ਸਤਿ ਸ਼੍ਰੀ ਅਕਾਲ, ਮੈਂ ਵੀਰਪਾਲ ਕੌਰ, ਤੁਸੀਂ ਵੇਖ ਰਹੇ aone Punjabi T V. Live program ਵਿੱਚ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅਸੀਂ ਕਿਸੇ ਨਾ ਕਿਸੇ ਮੁੱਦੇ ਤੇ, ਵਿਰਸੇ ਤੇ ਗੱਲ ਕਰਦੇ ਹੁੰਦੇ ਹਾਂ। ਜੋ ਅਸੀਂ ਅੱਜ ਵਿਰਸੇ ਦਾ ਮੁੱਦਾ ਲਿਆ ਹੈ, ਸ਼ਿੰਗਾਰ ਕੀ ਔਰਤਾਂ ਦਾ ਬਣ ਚੁੱਕਾ ਹੈ ਗਹਿਣਾ। ਤਾਂ ਮਾਨਸੂ ਜੀ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਵੀਰਪਾਲ, ਦੇਖੋ ਆਪਣਾ ਅੱਜ ਦਾ ਵਿਸ਼ਾ ਬਹੁਤ ਅੱਛਾ ਹੈ ਕਿ ਸ਼ਿੰਗਾਰ ਹੁੰਦਾ ਸੀ ਔਰਤਾਂ ਦਾ ਗਹਿਣਾ।
ਜੀ। ਜੀ।
ਤਾਂ ਜੇਕਰ ਆਪਾਂ ਗੱਲ ਕਰੀਏ ਪੁਰਾਣੇ ਜ਼ਮਾਨੇ ਦੀ ਮਹਿਲਾਵਾਂ ਦੀ ਤੇ ਹੁਣ ਦੀ ਮਹਿਲਾਵਾਂ ਦੀ, ਤਾਂ ਬਹੁਤ ਮੈਨੂੰ ਲੱਗਦਾ ਜ਼ਮੀਨ ਆਸਮਾਨ ਦਾ ਅੰਤਰ ਪੈ ਚੁੱਕਿਆ ਹੈ।
ਜੀ। ਜੀ।
ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਸ਼ਿੰਗਾਰ ਜਿਹੜਾ ਸੀ ਔਰਤਾਂ ਦਾ ਗਹਿਣਾ ਹੁੰਦਾ ਸੀ, ਹਰ ਪ੍ਰਕਾਰ ਦਾ ਜਿਹੜਾ ਸ਼ਿੰਗਾਰ ਸੀ ਔਰਤਾਂ ਕਰਦੀਆਂ ਸੀ।
ਜੀ।
ਅੱਜ ਕੱਲ੍ਹ ਆਪਾਂ ਦੇਖਿਆ ਹੀ ਹੈ ਕਿ ਜਿੱਦਾਂ ਜਿੱਦਾਂ ਅ, ਸਮੇਂ ਦੇ ਨਾਲ ਟੈਕਨੋਲੋਜੀ ਵਧੀ ਹੈ, ਟੈਕਨੋਲੋਜੀ ਦੇ ਨਾਲ ਕੀ ਹੈ ਕਿ ਔਰਤਾਂ ਦਾ ਜਿਹੜਾ ਫੈਸ਼ਨ ਹੈ ਉਹ ਵੀ ਕਿਤੇ ਨਾ ਕਿਤੇ ਬਦਲਿਆ, ਹਾਰ ਸ਼ਿੰਗਾਰ ਦੀਆਂ ਚੀਜ਼ਾਂ ਬਦਲੀਆਂ ਨੇ।
ਹੂੰ। ਜੀ। ਹੂੰ।
ਅੱਜ ਕੱਲ੍ਹ ਕੀ ਹੈ, ਹਾਰ ਸ਼ਿੰਗਾਰ ਦਾ ਮਤਲਬ ਹੁੰਦਾ ਸੀ ਪਹਿਲਾਂ ਅ, ਜਿੱਦਾਂ ਸਿੰਦੂਰ ਲਗਾਇਆ ਜਾਂਦਾ ਸੀ ਔਰਤਾਂ ਵੱਲੋਂ, ਬਿੰਦੀ ਲਗਾਈ ਜਾਂਦੀ ਸੀਗੀ ਮੈਰਿਡ ਜਿਹੜੀ ਵਿਮਨਸ ਹੁੰਦੀਆਂ ਸੀ।
ਜੀ। ਹੂੰ। ਜੀ।
ਪਰ ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਸ਼ਿੰਗਾਰ ਦਾ ਸ਼ਿੰਗਾ ਜੇਕਰ ਆਪਾਂ ਸ਼ਿੰਗਾਰ ਦੀ ਗੱਲ ਕਰਦੇ ਹਾਂ ਤਾਂ ਅੱਜ ਕੱਲ੍ਹ ਸਭ ਤੋਂ ਵੱਧ ਇਸ ਦੇ ਵਿੱਚ ਆਉਂਦਾ ਹੈ ਮੇਕਅਪ, ਕਿਉਂਕਿ ਅੱਜ ਕੱਲ੍ਹ ਉਹ ਬ੍ਰਾਂਡਡ ਚੀਜ਼ਾਂ ਬਣ ਚੁੱਕੀਆਂ ਨੇ।
ਜੀ। ਹੂੰ।
ਪਹਿਲਾਂ ਕੀ ਹੁੰਦਾ ਸੀ ਕਿ ਪਹਿਲਾਂ ਔਰਤਾਂ ਬਹੁਤ ਸਾਰੀਆਂ ਚੀਜ਼ਾਂ ਲਗਾਉਂਦੀਆਂ ਸੀ ਤੇ ਉਹਨਾਂ ਦਾ ਕੁਛ ਨਾ ਕੁਛ ਮੀਨਿੰਗ ਹੁੰਦਾ ਸੀ।
ਜੀ। ਹੂੰ।
ਜੀ।
ਜਿਵੇਂ ਪਹਿਲਾਂ ਔਰਤਾਂ ਦਾ ਜਿਹੜਾ ਸਮਾਨ ਹੁੰਦਾ ਸੀ, ਉਹ ਬਹੁਤ ਹੀ ਵਧੀਆ ਤੇ ਦੇਖਣੇ ਵਾਲਾ ਵੀ ਹੁੰਦਾ ਸੀਗਾ, ਤੇ ਜਿਹੜਾ ਹੁਣ ਵਾਲਾ ਗਾ, ਉਹਨਾਂ ਤੋਂ ਆਪਣੇ ਫੇਸ ਨੂੰ ਵੀ ਕਈ ਵਾਰ ਐਲਰਜੀ ਵਗੈਰਾ ਹੋ ਜਾਂਦੀ ਆ।
ਹੂੰ। ਜੀ। ਹੂੰ।
ਤਾਂ ਪਹਿਲਾਂ ਘਰ ਦੀਆਂ ਚੀਜ਼ਾਂ ਬਣਾਈਆਂ ਵੀ ਲਗਾਉਂਦੇ ਸੀ ਫੇਸ ਤੇ।
ਬਿਲਕੁਲ, ਦੇਖੋ ਸ਼ਿੰਗਾਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਇੱਥੇ ਸ਼ਾਮਿਲ ਹੁੰਦੀਆਂ ਸੀ।
ਜੀ।
ਜੇਕਰ ਕੋਈ ਫੇਸ ਦੇ ਉੱਤੇ ਕੋਈ ਚੀਜ਼ ਵੀ ਲਗਾ ਰਿਹਾ, ਉਬਟਨ ਲਗਾ ਰਿਹਾ, ਤਾਂ ਘਰਾਂ ਦੇ ਵਿੱਚ ਬਣਾਏ ਜਾਂਦੇ ਸੀ।
ਹੂੰ। ਜੀ।
ਅੱਜ ਕੱਲ੍ਹ ਕੀ ਹੈ, ਸ਼ਿੰਗਾਰ ਦੇ ਵਿੱਚ ਜੇਕਰ ਆਪਾਂ ਕੋਸਮੈਟਿਕ ਦੀ ਗੱਲ ਕਰਦੇ ਹਾਂ ਤਾਂ ਬਹੁਤ ਸਾਰੀ ਕਰੀਮਾਂ ਹੁੰਦੀਆਂ ਨੇ ਜੋ ਕਿ ਆਪਣੇ ਫੇਸ 'ਤੇ ਐਲਰਜੀ ਕਰ ਜਾਂਦੀਆਂ ਨੇ।
ਹੂੰ।
ਤਾਂ ਮੈਨੂੰ ਲੱਗਦਾ ਸਮੇਂ ਦੇ ਨਾਲ ਨਾਲ ਸ਼ਿੰਗਾਰ ਦਾ ਜਿਹੜਾ ਇੱਕ ਰੂਪ ਹੈ ਉਹ ਵੀ ਬਦਲਿਆ ਹੈ ਤੇ ਇਹ ਰੂਪ ਕਿਤੇ ਨਾ ਕਿਤੇ ਇੰਨਾ ਜ਼ਿਆਦਾ ਬਦਲ ਚੁੱਕਿਆ ਹੈ।
ਜੀ।
ਅੱਜ ਕੱਲ੍ਹ ਤੁਸੀਂ ਦੇਖਿਆ ਹੋਵੇਗਾ ਕਿ ਜੇਕਰ ਕੋਈ ਮੈਰਿਡ ਕੁੜੀ ਹੈ ਤਾਂ ਉਹ ਚੂੜਾ ਵੀ ਬਹੁਤ ਘੱਟ ਸਮੇਂ ਦੇ ਲਈ ਪਾਉਂਦੀ ਹੈ।
ਹੂੰ। ਜੀ।
ਤਾਂ ਇੱਥੇ ਚੂੜਾ ਵੀ ਦੇਖੋ ਇੱਕ ਵਿਰਾਸਤੀ ਚੀਜ਼ ਮੰਨੀ ਜਾਂਦੀ ਹੈ ਤੇ ਸਪੈਸ਼ਲੀ ਇਹ ਸ਼ਿੰਗਾਰ ਦਾ ਬਹੁਤ ਅਹਿਮ ਜਿਹੜਾ ਹਿੱਸਾ ਹੈ।
ਹੂੰ। ਜੀ।
ਤੇ ਜੇਕਰ ਆਪਾਂ ਗੱਲ ਕਰੀਏ ਕਿ ਅੱਜ ਕੱਲ੍ਹ ਜਿਹੜੀ ਕੁੜੀਆਂ ਨੇ, ਅੱਜ ਕੱਲ੍ਹ ਦੀ ਕੁੜੀਆਂ ਜ਼ਿਆਦਾਤਰ ਮੈਨੂੰ ਲੱਗਦਾ ਸਿੰਪਲ ਰਹਿਣਾ ਪਸੰਦ ਕਰਦੀਆਂ ਨੇ, ਕਿਉਂਕਿ ਅੱਜ ਕੱਲ੍ਹ ਪਹਿਰਾਵਾ ਵੀ ਚੇਂਜ ਹੋਇਆ, ਜਿੱਦਾਂ ਕਿ ਆਪਾਂ ਕੱਲ੍ਹ ਦੇ ਵੀ ਲਾਈਵ ਦੇ ਵਿੱਚ ਗੱਲ ਕੀਤੀ ਹੈ ਕਿ ਪਹਿਰਾਵਾ ਵੀ ਕਿੰਨਾ ਕੁ ਜ਼ਿਆਦਾ ਬਦਲਿਆ।
ਜੀ। ਹੂੰ। ਜੀ।
ਤਾਂ ਅੱਜ ਕੱਲ੍ਹ ਪਹਿਰਾਵਾ ਵੈਸਟਰਨ ਹੋ ਚੁੱਕਿਆ ਹੈ, ਤਾਂ ਉਸ ਵੈਸਟਰਨ ਪਹਿਰਾਵੇ ਦੇ ਨਾਲ ਸ਼ਿੰਗਾਰ ਜਿਹੜਾ ਹੈ, ਸ਼ਿੰਗਾਰ ਵੀ ਇੱਥੇ ਮੈਨੂੰ ਲੱਗਦਾ ਹੈ ਚੇਂਜ ਹੋਇਆ ਜੀ।
ਜੀ। ਹੂੰ। ਜਿਹੜਾ ਆਪਣਾ ਸ਼ਿੰਗਾਰ ਉਹ ਪਹਿਲਾਂ ਸਿਰ ਤੋਂ ਸਟਾਰਟ ਹੁੰਦਾ, ਜਿਵੇਂ ਸਿਰ 'ਤੇ ਪਹਿਲਾਂ ਸੱਗੀ ਫੁੱਲ ਲਗਾਏ ਜਾਂਦੇ ਸੀਗੇ ਤੇ ਮਤਲਬ ਸਿਰ ਵਿੱਚ ਜਿਹੜੇ ਵਾਲਾਂ 'ਚ ਡੋਰੀ ਪਾਈ ਜਾਂਦੀ ਸੀ, ਪਰ ਹੁਣ ਉਹ ਵੇਖਣ ਨੂੰ ਨਹੀਂ ਮਿਲਦਾ।
ਹੂੰ। ਹੂੰ ਬਿਲਕੁਲ ਵੀਰਪਾਲ, ਦੇਖੋ ਬਹੁਤ ਅੱਛੀ ਗੱਲ ਕੀਤੀ ਹੈ ਤੁਸੀਂ।
ਹੂੰ।
ਪਹਿਲਾਂ ਕੀ ਹੁੰਦਾ ਸੀ ਕਿ ਸਿਰ ਤੋਂ ਆਪਾਂ ਸ਼ਿੰਗਾਰ ਦੀ ਜੇਕਰ ਗੱਲ ਕਰੀਏ, ਹਾਲਾਂਕਿ ਸ਼ਿੰਗਾਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸ਼ਾਮਿਲ ਸੀ, ਪਰ ਜੇਕਰ ਆਪਾਂ ਇੱਥੇ ਸਪੈਸ਼ਲੀ ਗੱਲ ਕਰਦੇ ਹਾਂ, ਸੱਗੀ ਫੁੱਲ ਲਗਾਏ ਜਾਂਦੇ ਸੀ ਕੁੜੀਆਂ ਦੇ ਵੱਲੋਂ।
ਜੀ। ਹੂੰ। ਜੀ।
ਪਰ ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਦੇਖੋ ਪਹਿਲਾਂ ਗੁੱਤ ਕਰਨ ਦਾ ਵੀ ਇੱਕ ਟ੍ਰੈਂਡ ਹੁੰਦਾ ਸੀ, ਅ, ਬਾਲ ਬੰਨ੍ਹ ਕੇ ਗੁੱਤ ਕੀਤੀ ਜਾਂਦੀ ਸੀ, ਪਰਾਂਦੀ ਪਾਈ ਜਾਂਦੀ ਸੀ।
ਹੂੰ। ਜੀ।
ਪਰ ਅੱਜ ਕੱਲ੍ਹ ਕੀ ਹੈ ਕਿ ਬਾਲ ਵੀ ਖੁੱਲ੍ਹੇ ਆਪਾਂ ਜ਼ਿਆਦਾ ਪ੍ਰੈਫਰ ਕਰਦੇ ਹਾਂ।
ਜੀ।
ਦੂਸਰੀ ਗੱਲ ਕਿ ਵੈਸਟਰਨ ਚੀਜ਼ਾਂ ਆਉਣ ਦੇ ਨਾਲ ਆਪਣਾ ਜਿਹੜਾ ਹਾਰ ਸ਼ਿੰਗਾਰ ਲਗਾਉਣ ਦੇ ਸੌ ਤਰੀਕੇ ਨੇ, ਉਹਨਾਂ ਦੇ ਵਿੱਚ ਬਦਲਾਵ ਆਏ ਨੇ।
ਹੂੰ। ਹੂੰ।
ਅੱਜ ਕੱਲ੍ਹ ਦੇਖੋ ਅ, ਜੇਕਰ ਜਿੱਦਾਂ ਮੈਂ ਪਹਿਲਾਂ ਇੱਥੇ ਦੱਸਿਆ ਕਿ ਘਰਾਂ ਦੇ ਵਿੱਚ ਚੀਜ਼ਾਂ ਬਣਾ ਕੇ ਉਹਨਾਂ ਨੂੰ ਫੇਸ ਤੇ ਲਗਾਇਆ ਜਾਂਦਾ ਸੀ, ਪਰ ਅੱਜ ਕੱਲ੍ਹ ਕੀ ਹੈ ਕਿ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਹੁਤ ਚੀਜ਼ਾਂ ਅਵੇਲੇਬਲ ਨੇ, ਸਕਰਬ ਆ ਚੁੱਕੇ ਨੇ ਤਰ੍ਹਾਂ ਤਰ੍ਹਾਂ ਦੇ, ਮੋਇਸਚਰਾਈਜ਼ਰ ਆ ਚੁੱਕੇ ਨੇ, ਤਾਂ ਉਹੀ ਚੀਜ਼ਾਂ ਮੈਨੂੰ ਲੱਗਦਾ ਅੱਜ ਕੱਲ੍ਹ ਕੁੜੀਆਂ ਉਹਨਾਂ ਚੀਜ਼ਾਂ ਨੂੰ ਸ਼ਿੰਗਾਰ ਮੰਨ ਰਹੀਆਂ ਨੇ।
ਜੀ। ਹੂੰ। ਜੀ। ਹੂੰ। ਜੀ।
ਪਰ ਜੇਕਰ ਆਪਾਂ ਅਸਲ ਸ਼ਿੰਗਾਰ ਦੀ ਗੱਲ ਕਰਦੇ ਹਾਂ ਤਾਂ ਸ਼ਿੰਗਾਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸ਼ਾਮਿਲ ਸੀ।
ਹੂੰ ਜਿਵੇਂ ਪਹਿਲਾਂ ਵਿਆਹ ਵਿਆਹੀਆਂ ਹੋਈਆਂ ਕੁੜੀਆਂ ਚੂੜਾ ਪਾ ਕੇ ਰੱਖਦੀਆਂ ਸਵਾ ਮਹੀਨਾ, ਪਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਚਾਂਦੀ ਜਾਂ ਸੋਨੇ ਦੀਆਂ ਚੂੜੀਆਂ ਪਵਾਈਆਂ ਜਾਂਦੀਆਂ ਸੀ।
ਹੂੰ ਬਿਲਕੁਲ, ਦੇਖੋ ਵੀਰਪਾਲ, ਹੱਥ ਖਾਲੀ ਰੱਖਣਾ ਉਸ ਟਾਈਮ ਦੇ ਵਿੱਚ ਮਾੜਾ ਮੰਨਿਆ ਜਾਂਦਾ ਸੀ ਕਿ ਹੱਥ ਖਾਲੀ ਨੇ।
ਜੀ। ਹੂੰ।
ਪਰ ਅੱਜ ਕੱਲ੍ਹ ਕੀ ਹੈ ਕਿ ਅੱਜ ਕੱਲ੍ਹ ਆਪਾਂ ਦੇਖਿਆ ਹੀ ਹੈ ਐਕਟਰਸ, ਜਿੱਦਾਂ ਕਿ ਆਪਾਂ ਫਿਲਮਾਂ ਦੀ ਵੀ ਗੱਲ ਕਰਦੇ ਹਾਂ, ਮਿਊਜ਼ਿਕ ਦੀ ਗੱਲ ਕਰਦੇ ਹਾਂ, ਇਹ ਵੀ ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਸਿਖਾਉਂਦਾ ਹੈ।
ਜੀ। ਹੂੰ।
ਅੱਜ ਕੱਲ੍ਹ ਆਪਾਂ ਜਿੱਦਾਂ ਦੇਖਦੇ ਹਾਂ, ਕਿਸੇ ਐਕਟਰਸ ਨੂੰ ਦੇਖ ਲਿਆ ਕਿ ਆਫਟਰ ਮੈਰਿਜ ਕੋਈ ਇੰਨਾ ਸਿੰਪਲ ਰਹਿ ਰਿਹਾ, ਤਾਂ ਫਿਰ ਲੋਕ ਵੀ ਕੀ ਸੋਚਦੇ ਨੇ ਕਿ ਜਿੰਨਾ ਸਿੰਪਲ ਰਿਹਾ ਜਾਏ ਓਨਾ ਹੀ ਬਿਹਤਰ ਹੈ।
ਜੀ। ਹੂੰ।
ਅੱਜ ਕੱਲ੍ਹ ਵੀ ਜਿਹੜੀ ਜਿੰਨੀ ਵੀ ਮੈਰਿਡ ਲੜਕੀਆਂ ਨੇਗੀਆਂ, ਅੱਜ ਕੱਲ੍ਹ ਉਹ ਸਿੰਪਲ ਹੀ ਰਹਿੰਦੀਆਂ ਨੇ। ਚੂੜਾ ਵੀ ਜੇਕਰ ਅ, ਆਪਾਂ ਗੱਲ ਕਰੀਏ, ਬਹੁਤ ਘੱਟ ਸਮੇਂ ਦੇ ਲਈ ਇੱਥੇ ਪਾਉਂਦੀਆਂ ਨੇ।
ਜੀ। ਹੂੰ।
ਤੇ ਚੂੜੀਆਂ ਜਿਹੜੀ ਅ, ਗੱਲ ਆਉਂਦੀ ਹੈ, ਤੁਸੀਂ ਗੱਲ ਕੀਤੀ ਹੈ ਕਿ ਸੋਨੇ ਦੀਆਂ ਚੂੜੀਆਂ ਪਾਈਆਂ ਜਾਂਦੀਆਂ ਸੀ।
ਜੀ।
ਅੱਜ ਕੱਲ੍ਹ ਦੇਖੋ ਸੋਨਾ ਇੱਕ ਤਾਂ ਤਾਂ ਨਹੀਂ ਪਾਉਂਦੇ ਕਿਉਂਕਿ ਜਿੱਦਾਂ ਜਿੱਦਾਂ ਮਾਹੌਲ ਚੇਂਜ ਹੁੰਦਾ ਜਾ ਰਿਹਾ, ਲੁੱਟ ਖੋਹ ਦੀ ਵਾਰਦਾਤਾਂ ਹੁੰਦੀਆਂ ਨੇ, ਹਮੇਸ਼ਾ ਹੀ ਆਪਾਂ ਖਬਰਾਂ ਦੇ ਵਿੱਚ ਦੇਖਦੇ ਹਾਂ, ਸੋਸ਼ਲ ਮੀਡੀਆ ਦੇ ਰਾਹੀਂ ਆਪਣੇ ਕੋਲ ਜਿਹੜੀ ਇਨਫੋਰਮੇਸ਼ਨ ਹੈ ਪਹੁੰਚਦੀ ਹੈ।
ਹੂੰ। ਜੀ। ਹੂੰ।
ਪਰ ਅੱਜ ਕੱਲ੍ਹ ਇੱਕ ਇਹ ਕਾਰਨ ਹੋ ਗਿਆ ਕਿ ਸੋਨਾ ਚਾਂਦੀ ਲੋਕ ਘੱਟ ਪ੍ਰੈਫਰ ਕਰਦੇ ਨੇ।
ਜੀ।
ਜੀ।
ਤੇ ਕਈ ਵਾਰ ਮਤਲਬ ਜੇ ਆਪਾਂ ਸੋਨਾ ਲੈਂਦੇ ਹਾਂ, ਓਰੀਜਨਲ ਨਹੀਂ ਹੁੰਦਾ ਹੈਗਾ, ਤੇ ਉਹਨਾਂ ਦਾ ਪ੍ਰਾਈਜ਼ ਵੀ ਕੁਛ ਹੁਣ ਜ਼ਿਆਦਾ ਮਹਿੰਗਾ ਹੋ ਚੁੱਕਾ।
ਹੂੰ ਬਿਲਕੁਲ ਵੀਰਪਾਲ, ਦੇਖੋ ਸਮੇਂ ਦੇ ਨਾਲ ਨਾਲ ਇੱਥੇ ਪ੍ਰਾਈਸ ਜਿਹੜੇ ਨੇ ਉਹ ਚੇਂਜ ਹੋਏ ਨੇ।
ਜੀ।
ਸੋਨੇ ਦੀ ਗੱਲ ਕਰਦੇ ਹਾਂ, ਸੋਨੇ ਦੇ ਭਾਅ ਉੱਤੇ ਥੱਲੇ ਹੁੰਦੇ ਰਹਿੰਦੇ ਨੇ, ਚਾਂਦੀ ਦਾ ਰੇਟ ਜਿਹੜਾ ਹੈ ਉੱਪਰ ਨੀਚੇ ਹੁੰਦਾ ਹੈ।
ਹੂੰ।
ਮੈਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਲੋਕ ਅਸਲ ਚੀਜ਼ਾਂ ਨਾਲੋਂ ਆਰਟੀਫਿਸ਼ੀਅਲ ਲਾਈਫ ਜੀ ਰਹੇ ਨੇ, ਆਰਟੀਫਿਸ਼ੀਅਲ ਚੀਜ਼ਾਂ ਪਾਉਣ ਦੇ ਸ਼ੌਕੀਨ ਨੇ।
ਹੂੰ। ਜੀ। ਹੂੰ।
ਦੇਖੋ ਖਾਣ ਪਾਨ ਦੀ ਵੀ ਗੱਲ ਕਰ ਲਈਏ ਜੇਕਰ, ਉਹ ਵੀ ਚੇਂਜ ਹੋਇਆ ਹੈ।
ਜੀ।
ਹਰ ਚੀਜ਼ ਸਮੇਂ ਦੇ ਨਾਲ ਪੱਛਮੀ ਸੱਭਿਅਤਾ ਵਾਲਾ ਆਇਆ ਹੋਇਆ ਹੈ।
ਹੂੰ। ਜੀ।
ਜੀ।
ਜਿਵੇਂ ਕਿ ਪਹਿਲਾਂ ਜਿਹੜੇ ਆਪਣੇ ਤਿਉਹਾਰ ਹੁੰਦੇ ਸੀ ਕਰਵਾ ਚੌਥ 'ਤੇ, ਉਹ ਤੋਂ ਪਹਿਲਾਂ ਸ਼ਿੰਗਾਰ ਕਰਦੀਆਂ ਸੀ, ਪਰ ਹੁਣ ਤਾਂ ਮਤਲਬ ਤਿਉਹਾਰਾਂ ਵੇਲੇ ਸ਼ਿੰਗਾਰ ਕਰਦੀਆਂ ਨੇ।
ਹੂੰ ਜੀ ਬਿਲਕੁਲ। ਦੇਖੋ, ਅੱਜ ਕੱਲ ਕੀ ਹੈ, ਅੱਜ ਕੱਲ ਤਿਉਹਾਰਾਂ ਦਾ ਓਨਾ ਚਾਅ ਵੀ ਨਹੀਂ ਰਿਹਾ ਵੀਰਪਾਲ।
ਜੀ ਹੂੰ
ਜੇਕਰ ਆਪਾਂ ਗੱਲ ਕਰੀਏ ਦੀਵਾਲੀ ਦੀ ਜਾਂ ਫਿਰ ਕਰਵਾ ਚੌਥ, ਸਪੈਸ਼ਲੀ ਕਰਵਾ ਚੌਥ ਦੀ, ਕਿਉਂਕਿ ਆਪਾਂ ਇੱਥੇ ਹਾਰ ਸ਼ਿੰਗਾਰ ਦੀ ਜਿਹੜੀ ਚੀਜ਼ਾਂ ਨੇ ਉਹਨਾਂ ਦੀ ਡਿਸਕਸ਼ਨ ਕਰ ਰਹੇ ਹਾਂ, ਤਾਂ ਮੈਨੂੰ ਲੱਗਦਾ ਇੱਥੇ ਬਹੁਤ ਸਾਰੀਆਂ ਚੀਜ਼ਾਂ ਬਦਲਦੀਆਂ ਜਾ ਰਹੀਆਂ ਨੇ।
ਜੀ ਹੂੰ
ਕਰਵਾ ਚੌਥ ਇੱਕ ਅਜਿਹਾ ਤਿਉਹਾਰ ਸੀ ਕਿ ਜੇਕਰ ਕੋਈ ਮਹਿਲਾ ਸਿੰਪਲ ਵੀ ਰਹਿੰਦੀ ਸੀ ਤਾਂ ਉਹ ਕਰਵਾ ਚੌਥ ਵਾਲੇ ਦਿਨ ਜ਼ਰੂਰ ਸਜਦੀ ਸੀ।
ਜੀ ਹੂੰ ਜੀ
ਆਪਾਂ ਖੁਦ ਆਪਣੀ ਮਦਰਸ ਨੂੰ ਵੀ ਦੇਖਿਆ ਹੀ ਹੈ।
ਹੂੰ
ਤਾਂ ਮੈਨੂੰ ਲੱਗਦਾ ਅੱਜ ਕੱਲ੍ਹ ਕਰਵਾ ਚੌਥ ਦਾ ਰੁਝਾਨ ਵੀ ਬਹੁਤ ਘਟਿਆ। ਹਾਲਾਂਕਿ ਬਹੁਤ ਕੁੜੀਆਂ ਰੱਖਦੀਆਂ ਨੇ ਵਰਤ, ਪਰ ਇੱਥੇ ਜ਼ਿਆਦਾਤਰ ਸ਼ੌਂਕ ਪਤਾ ਕੀ ਹੋ ਗਏ ਨੇ ਕਿ ਕਰਵਾ ਚੌਥ ਆਏਗਾ, ਆਪਾਂ ਤਿਆਰ ਹੋਵਾਂਗੇ, ਕੋਈ ਰੀਲਸ ਬਣਾ ਲਈ, ਕੋਈ ਵੀਡੀਓ ਬਣਾ ਲਈ, ਤਾਂ ਇਹ ਸਭ ਚੀਜ਼ਾਂ 'ਚ ਜ਼ਿਆਦਾ ਅੱਜ ਕੱਲ੍ਹ ਆ ਚੁੱਕੇ ਨੇ ਲੋਕ।
ਹਾਂਜੀ। ਜੀ ਹੂੰ ਜੀ
ਤੇ ਜੇਕਰ ਮੈਂ ਇੱਥੇ ਗੱਲ ਕਰਾਂ ਕਿ ਕਰਵਾ ਚੌਥ ਦੇ ਵੇਲੇ ਸਪੈਸ਼ਲ ਸਾਰਾ ਜਿਹੜਾ ਸ਼ਿੰਗਾਰ ਹੈ ਉਹ ਕੀਤਾ ਜਾਂਦਾ ਸੀ, ਜੇਕਰ ਆਪਾਂ ਬਿੰਦੀ ਦੀ ਗੱਲ ਕਰੀਏ।
ਜੀ ਹੂੰ ਇੱਕ ਚਾਅ ਦੇ ਨਾਲ ਕੀਤਾ ਜਾਂਦਾ ਸੀ, ਉਹਨਾਂ ਨੂੰ ਤਿਆਰ ਹੋਣ ਦਾ ਬੜਾ ਚਾਅ ਹੁੰਦਾ ਸੀਗਾ।
ਹੂੰ ਜੀ ਬਿਲਕੁਲ ਬਿਲਕੁਲ, ਇੱਕ ਚਾਅ ਹੁੰਦਾ ਸੀ, ਪਰ ਅੱਜ ਕੱਲ੍ਹ ਇਹ ਚਾਅ ਵੀ ਹੌਲੀ ਹੌਲੀ ਟਾਈਮ ਦੇ ਨਾਲ ਮਰਦੇ ਜਾ ਰਹੇ ਨੇ, ਕਿਉਂਕਿ ਅੱਜ ਕੱਲ੍ਹ ਮੈਨੂੰ ਲੱਗਦਾ ਕੁੜੀਆਂ ਨੂੰ ਇਹ ਸਭ ਚੀਜ਼ਾਂ ਹੈਵੀ ਲੱਗਦੀਆਂ ਨੇ।
ਹੂੰ ਜੀ ਹੂੰ
ਆਪਾਂ ਜੇਕਰ ਕੁਝ ਅਲੱਗ ਤੋਂ ਵੀਅਰ ਕਰੀਏ, ਆਪਾਂ ਨੂੰ ਇਦਾਂ ਲੱਗਣ ਲੱਗ ਜਾਏਗਾ ਕਿ ਆਪਣੀ ਬਾਡੀ ਤੇ ਕੋਈ ਭਾਰ ਹੈਗਾ ਜਾਂ ਫਿਰ ਬਹੁਤ ਜ਼ਿਆਦਾ ਹੈਵੀ ਲੱਗਣ ਲੱਗ ਜਾਏਗਾ।
ਜੀ ਹੂੰ ਜੀ
ਪਰ ਇੱਥੇ ਮੈਨੂੰ ਲੱਗਦਾ ਅੱਜ ਕੱਲ੍ਹ ਕੁੜੀਆਂ ਇਹ ਸਭ ਚੀਜ਼ਾਂ ਤਾਂ ਹੀ ਨਹੀਂ ਇੱਥੇ ਪ੍ਰੈਫਰ ਕਰਦੀਆਂ, ਕਿਉਂਕਿ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਉਹਨਾਂ ਨੂੰ ਬਰਡਨ ਇਹਨਾਂ ਚੀਜ਼ਾਂ ਦਾ ਲੱਗਦਾ।
ਜੀ ਹੂੰ ਜਿਵੇਂ ਪਹਿਲਾਂ ਇੱਕ ਔਰਤ ਹੁੰਦੀ ਸੀ, ਉਹ ਸੰਧੂਰ ਹਮੇਸ਼ਾ ਭਰ ਕੇ ਰੱਖਦੀ ਸੀ, ਪਰ ਹੁਣ ਜੇ ਆਪਾਂ ਅੱਜ ਕੱਲ੍ਹ ਦੇਖੀਏ, ਇੱਕ ਫੈਸ਼ਨ ਲਈ ਥੋੜ੍ਹਾ ਜਿਹਾ ਹੀ ਭਰਿਆ ਜਾਂਦਾ ਗਾ।
ਜੀ। ਹੂੰ ਹੂੰ ਬਿਲਕੁਲ ਵੀਰਪਾਲ, ਦੇਖੋ ਇਹ ਵੀ ਬਹੁਤ ਅੱਛੀ ਤੁਸੀਂ ਗੱਲ ਕੀਤੀ ਹੈ।
ਜੀ
ਸਿੰ ਜਿਹੜਾ ਸਿੰਦੂਰ ਹੈ ਉਹ ਸ਼ਿੰਗਾਰ ਦਾ ਇੱਕ ਅਹਿਮ ਹਿੱਸਾ ਮੰਨਿਆ ਜਾਂਦਾ ਹੈ।
ਜੀ ਹੂੰ
ਜੋ ਮੈਰਿਡ ਲੇਡੀਜ਼ ਨੇ ਜਾਂ ਮੈਰਿਡ ਕੁੜੀਆਂ ਨੇਗੀਆਂ, ਉਹਨਾਂ ਦੇ ਲਈ ਸਿੰਦੂਰ ਹੁੰਦਾ ਸੀਗਾ ਕਿ ਦੇਖੋ ਲਾਣਾ ਹੀ ਲਾਣਾ ਹੈ, ਕਿਉਂਕਿ ਇਹ ਕਿਤੇ ਨਾ ਕਿਤੇ ਵਿਰਾਸਤੀ ਚੀਜ਼ ਮੰਨੀ ਜਾ ਰਹੀ ਹੈ, ਜਿੱਦਾਂ ਕਿ ਚੂੜਾ ਹੁੰਦਾ ਸੀਗਾ।
ਹੂੰ ਹੂੰ ਜੀ ਹੂੰ
ਪਰ ਅੱਜ ਕੱਲ੍ਹ ਕੀ ਹੈ ਕਿ ਅੱਜ ਕੱਲ੍ਹ ਸਿੰਦੂਰ ਵੀ ਸਿਰਫ ਸ਼ੌਂਕ ਵਜੋਂ ਲਗਾਇਆ ਜਾਂਦਾ ਹੈ, ਕਿਉਂਕਿ ਉਸਦੇ ਮਹੱਤਵ ਜਿਹੜੇ ਨੇਗੇ ਹਿੰਦੂ ਧਰਮ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਸ਼ਾਇਦ ਜ਼ਿਆਦਾ ਅੱਛੇ ਤਰੀਕੇ ਨਾਲ ਪਤਾ ਹੋਵੇਗਾ।
ਜੀ ਹੂੰ ਜੀ
ਪਰ ਜੇਕਰ ਅੱਜ ਕੱਲ੍ਹ ਦੀ ਆਪਾਂ ਗੱਲ ਕਰੀਏ, ਅੱਜ ਕੱਲ੍ਹ ਇੰਨੇ ਜ਼ਿਆਦਾ ਲੋਕ ਸਿੰਪਲ ਹੋ ਚੁੱਕੇ ਨੇ, ਕੁੜੀਆਂ ਨੂੰ ਵੀ ਅੱਜ ਕੱਲ੍ਹ ਇਹ ਚੀਜ਼ਾਂ ਘੱਟ ਪਸੰਦ ਨੇ, ਤੇ ਅੱਜ ਕੱਲ੍ਹ ਕੁੜੀਆਂ ਸਿੰਦੂਰ ਜੇਕਰ ਲਾਉਂਦੀਆਂ ਨੇ ਵੀ ਤਾਂ ਬਹੁਤ ਥੋੜ੍ਹਾ ਲਗਾਉਂਦੀਆਂ ਨੇ, ਸਿਰਫ ਇੱਕ ਫੈਸ਼ਨ ਦੇ ਤੌਰ ਤੇ।
ਹੂੰ ਜੀ ਜੀ ਜਿਹੜਾ ਆਪਣਾ ਮਤਲਬ ਫੇਸ 'ਤੇ ਸ਼ਿੰਗਾਰ ਹੁੰਦਾ ਸੀ, ਅੱਖਾਂ 'ਚ ਜਿਹੜਾ ਸੁਰਮਾ ਪਾਉਂਦੇ ਹੁੰਦੇ ਸੀ ਪਹਿਲਾਂ, ਪਰ ਹੁਣ ਉਹਦੀ ਥਾਂ ਲੋ ਨੇ ਲੈ ਲਈ ਹੈ, ਕਾਜਲ।
ਹੂੰ ਹੂੰ ਬਿਲਕੁਲ। ਹਾਂਜੀ, ਦੇਖੋ ਸੁਰਮਾ ਜਿਹੜਾ ਅ, ਰਗੜ ਕੇ ਪਾਇਆ ਜਾਂਦਾ ਸੀ ਅੱਖਾਂ 'ਚ, ਉਹਦੇ ਨਾਲ ਅੱਖਾਂ ਵੀ ਫਰੈਸ਼ ਰਹਿੰਦੀਆਂ ਸੀਗੀਆਂ, ਬਹੁਤ ਅੱਛੀਆਂ ਰਹਿੰਦੀਆਂ ਸੀ।
ਹੂੰ ਜੀ ਹੂੰ ਜੀ
ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਰੈਡੀਮੇਡ ਕਾਜਲ ਆ ਚੁੱਕੇ ਨੇ ਬਾਜ਼ਾਰਾਂ ਦੇ ਵਿੱਚ।
ਜੀ ਹੂੰ ਜੀ
ਆਪਾਂ ਦੇਖਿਆ ਲਾਈਨਰ, ਮਸਕਾਰਾ, ਕਾਜਲ, ਕਿੰਨਾ ਕੁਛ ਆ ਚੁੱਕਿਆ ਜੋ ਆਪਣੀ ਅੱਖਾਂ ਨੂੰ ਪਹਿਲੀ ਗੱਲ ਹਾਰਮ ਕਰਦਾ ਹੈ, ਬਹੁਤ ਜ਼ਿਆਦਾ ਆਪਾਂ ਨੂੰ ਹਾਰਮ ਕਰਦਾ ਹੈ, ਤੇ ਅੱਖਾਂ ਦੀ ਜਿਹੜੀ ਰੋਸ਼ਨੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਘੱਟ ਹੋ ਜਾਂਦੀ ਹੈ।
ਹੂੰ ਜੀ ਹੂੰ
ਅ, ਦੇਖੋ ਵੈਸੇ ਤਾਂ ਅੱਖਾਂ ਦੀ ਜੇਕਰ ਰੋਸ਼ਨੀ ਘਟਦੀ ਆ, ਆਪਾਂ ਸਭ ਤੋਂ ਮੇਨ ਕਾਰਨ ਇੱਥੇ ਪੜ੍ਹਾਈ ਲਿਖਾਈ ਜਾਂ ਫਿਰ ਮੋਬਾਈਲ ਫੋਨ ਚਲਾਉਣਾ ਸਮਝਦੇ ਹਾਂ।
ਜੀ ਹੂੰ
ਪਰ ਮੈਨੂੰ ਇਹ ਵੀ ਲੱਗਦਾ ਕਿ ਇੱਕ ਜਿਹੜਾ ਕੱਜਲ ਹੁੰਦਾ ਹੈ, ਕੱਜਲ ਜਿਹੜਾ ਕਾਜਲ ਆਪਾਂ ਜਿਹਨੂੰ ਕਹਿ ਦਿੰਦੇ ਆ, ਇਹ ਵੀ ਬਹੁਤ ਜ਼ਿਆਦਾ ਅੱਖਾਂ ਨੂੰ ਹਾਰਮ ਕਰਦਾ।
ਜੀ
ਦੂਜਾ ਆਪਾਂ ਜੋ ਅੱਜ ਕੱਲ੍ਹ ਮਸਕਾਰਾ ਲਾਈਨਰ, ਇਹ ਸਭ ਚੀਜ਼ਾਂ ਨੂੰ ਅੱਜ ਕੱਲ੍ਹ ਦੀ ਕੁੜੀਆਂ ਜਿਹੜੀਆਂ ਨੇ ਉਹ ਹਾਰ ਸ਼ਿੰਗਾਰ ਮੰਨਦੀਆਂ ਨੇ।
ਹੂੰ ਜੀ।
ਤਾਂ ਸਪੈਸ਼ਲੀ ਮੈਂ ਉਹਨਾਂ ਕੁੜੀਆਂ ਨੂੰ ਸੁਜੈਸਟ ਕਰਾਂਗੀ ਜੋ ਇੱਥੇ ਬਹੁਤ ਸਾਰਾ ਰੈਡੀਮੇਡ ਚੀਜ਼ਾਂ ਯੂਜ਼ ਕਰਦੀਆਂ ਨੇ, ਜਿੱਦਾਂ ਕਿ ਕਾਜਲ ਹੋ ਗਿਆ, ਮਸਕਾਰਾ ਹੋ ਗਿਆ, ਲਾਈਨਰ ਹੋ ਗਿਆ, ਤਾਂ ਉਹਨਾਂ ਨੂੰ ਵੀ ਆਪਣੀ ਅੱਖਾਂ ਦੀ ਥੋੜ੍ਹੀ ਸੰਭਾਲ ਕਰਨੀ ਚਾਹੀਦੀ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਪ੍ਰੋਡਕਟ ਕਿਸ ਵੇ ਨਾਲ ਬਣ ਰਿਹਾ, ਇਹ ਆਪਣੀ ਅੱਖਾਂ ਸਾਹਮਣੇ ਨਹੀਂ ਬਣਿਆ, ਤਾਂ ਆਪਾਂ ਇਸ ਤੇ ਇੰਨਾ ਜ਼ਿਆਦਾ ਬਿਲੀਵ ਵੀ ਨਹੀਂ ਕਰ ਸਕਦੇ।
ਹੂੰ। ਜੀ। ਹੂੰ।
ਤਾਂ ਇੱਥੇ ਮੈਨੂੰ ਲੱਗਦਾ ਜੋ ਉਹੀ ਪੁਰਾਤਨ ਸੁਰਮਾ ਹੁੰਦਾ ਸੀ, ਜੋ ਡਲੀ ਵਾਲਾ ਸੁਰਮਾ ਸੀ, ਉਹ ਯੂਜ਼ ਕਰਨਾ ਚਾਹੀਦਾ, ਕਿਉਂਕਿ ਉਹ ਆਪਣੀ ਅੱਖਾਂ ਨੂੰ ਬਹੁਤ ਮੈਨੂੰ ਲੱਗਦਾ ਅੱਛਾ ਰੱਖਦਾ ਸੀ।
ਜੀ। ਜੀ।
ਜੀ।
ਜਿਵੇਂ ਪਹਿਲਾਂ ਪਹਿਰਾਵੇ 'ਚ ਜਿਹੜਾ ਸੂਟ ਹੁੰਦੇ ਸੀਗੇ, ਉਹ ਵੀ ਵਧੀਆ ਲੱਗਦਾ ਸੀ, ਪਰ ਉਹਨਾਂ ਦੀ ਥਾਂ ਹੁਣ ਜਿਵੇਂ ਜੀਨ ਟੋਪ ਆ ਗਏ, ਉਹ ਡਰੈਸਿਸ ਆ ਗਈਆਂ, ਉਹ ਵੀ ਇੱਕ ਮਤਲਬ ਕਹਿਣ ਦੀ ਉਹ ਫਰਕ ਹੁਣ।
ਹੂੰ ਜੀ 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 ਬਿਲਕੁਲ। ਦੇਖੋ ਵੀਰਪਾਲ, ਤੁਸੀਂ ਬਹੁਤ ਅੱਛੀ ਗੱਲ ਕੀਤੀ ਹੈ, ਪਹਿਰਾਵਾ ਵੀ ਇਸ ਦੇ ਵਿੱਚ ਆਪਾਂ ਐਡ ਕਰ ਸਕਦੇ ਹਾਂ।
ਹੂੰ।
ਪਹਿਲਾਂ ਕੀ ਹੁੰਦਾ ਸੀ, ਸੂਟਾਂ ਦੇ ਵਿੱਚ ਵਿਆਹ ਹੁੰਦੇ ਸੀ।
ਜੀ।
I think ਤੁਸੀਂ ਵੀ ਆਪਣੀ ਮੰਮਾ ਨੂੰ ਦੇਖਿਆ ਹੋਏਗਾ ਜਾਂ ਫਿਰ ਸੁਣਿਆ ਹੋਏਗਾ ਕਹਿੰਦੇ ਹੋਏ ਕਿ ਸਾਡੇ ਵਿਆਹ ਵੇਲੇ ਸੂਟ ਪਾਏ ਜਾਂਦੇ ਸੀ।
ਹੂੰ। ਸੁਣਿਆ ਹੋਊਗਾ।
ਤਾਂ ਇੱਥੇ ਉਸ ਸਮੇਂ ਸੂਟ ਪਾਏ ਜਾਂਦੇ ਸੀ, ਹੌਲੀ ਹੌਲੀ ਜ਼ਮਾਨਾ ਚੇਂਜ ਹੋਇਆ, ਲਹਿੰਗਿਆਂ ਤੇ ਲੋਕ ਆ ਗਏ।
ਹੂੰ।
ਅੱਜ ਕੱਲ੍ਹ ਬਹੁਤ ਲਹਿੰਗੇ ਹੀ ਵੇਅਰ ਕੀਤੇ ਜਾਂਦੇ ਨੇ ਇੱਥੇ।
ਜੀ।
ਤੇ ਜੇਕਰ ਆਪਾਂ ਗੱਲ ਕਰੀਏ ਅੱਜ ਕੱਲ੍ਹ ਦੀ ਕੁੜੀਆਂ ਦੀ, ਤਾਂ ਲਹਿੰਗੇ ਦੇਖੋ ਪਾਏ ਜਾਂਦੇ ਨੇ, ਤੇ ਲਹਿੰਗੇ ਇੱਕ ਤਾਂ ਬਹੁਤ ਹੈਵੀ ਹੁੰਦੇ ਨੇ, ਹੈਵੀ ਹੁੰਦੇ ਨੇ, ਦੂਜਾ ਜਿਹੜੇ ਸ਼ਿੰਗਾਰ ਦੀਆਂ ਚੀਜ਼ਾਂ ਨੇ, ਪਹਿਲਾਂ ਬਹੁਤ ਸਿੰਪਲ ਹੁੰਦੇ ਸੀਗੇ।
ਹੈਵੀ ਹੁੰਦੇ ਨੇ। ਹੂੰ।
ਸ਼ਿੰਗਾਰ 'ਚ ਸਿਰਫ ਮੈਂ ਸੋਲਾਂ ਸ਼ਿੰਗਾਰ ਸੁਣਿਆ ਹਮੇਸ਼ਾ ਤੋਂ, ਪਰ ਅੱਜ ਕੱਲ੍ਹ ਸ਼ਿੰਗਾਰ ਦੇ ਵਿੱਚ ਲਾਈਨ ਲੱਗੀ ਹੁੰਦੀ ਹੈ, ਬਹੁਤ ਸਾਰੇ ਜਿਹੜੀ ਚੀਜ਼ਾਂ ਨੇ, ਆਈਟਮਸ ਨੇਗੀਆਂ, ਉਹ ਸ਼ਿੰਗਾਰ ਦੇ ਵਿੱਚ ਆ ਚੁੱਕੀਆਂ ਨੇ।
ਜੀ।
ਪਰ ਜੇਕਰ ਆਪਾਂ ਇੱਥੇ ਵੀਰਪਾਲ ਗੱਲ ਕਰੀਏ ਸ਼ਿੰਗਾਰ ਦੀ, ਪਾ ਦੇਖੋ ਇੱਥੇ ਪਹਿਰਾਵਾ ਚੇਂਜ ਹੋਇਆ ਸਮੇਂ ਦੇ ਨਾਲ, ਲਹਿੰਗੇ ਨੇ ਇਸ ਦੀ ਜਗ੍ਹਾ ਲੈ ਲਈ ਹੈ।
ਜੀ। ਹੂੰ।
ਲਹਿੰਗੇ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਹੁਣ ਹੌਲੀ ਹੌਲੀ ਹਾਲਾਂਕਿ ਇਹ ਚੀਜ਼ਾਂ ਬਦਲਦੀਆਂ ਜਾ ਰਹੀਆਂ ਨੇ।
ਬਦਲ ਹੀ, ਹਾਂਜੀ।
ਹੁਣ ਮੈਂ ਬਹੁਤ ਸਾਰੀ ਕੁੜੀਆਂ ਨੂੰ ਦੇਖਿਆ ਜੋ ਆਪਣੇ ਵਿਆਹ ਦੇ ਸਮੇਂ ਹੁਣ ਸੂਟ ਵੇਅਰ ਕਰਨ ਲੱਗ ਗਈਆਂ।
ਜੀ। ਹੂੰ।
ਤਾਂ ਮੈਨੂੰ ਲੱਗਦਾ ਇਹ ਅੱਛੀ ਚੀਜ਼ ਹੈ, ਵਿਰਾਸਤੀ ਚੀਜ਼ ਹੈ, ਤੇ ਇਸ ਨੂੰ ਸੰਭਾਲਣ ਦੀ ਵੀ ਜ਼ਰੂਰਤ ਹੈ।
ਹੂੰ। ਜਿਵੇਂ ਕਿ ਪਹਿਲਾਂ ਜੁੱਤੀ ਪਾਈ ਜਾਂਦੀ ਸੀ, ਪਰ ਹੁਣ ਉਹਨਾਂ ਦੀ ਥਾਂ ਸੈਂਡਲ, ਹੀਲਸ ਨੇ ਲੈ ਲਈ ਆ।
ਹੂੰ ਬਿਲਕੁਲ, ਪਹਿਲਾਂ ਜੁੱਤੀ ਪਾਈ ਜਾਂਦੀ ਸੀ, ਆਪਾਂ ਆਪਣੇ ਕੱਲ੍ਹ ਦੇ ਲਾਈਵ ਦੇ ਵਿੱਚ ਵੀ ਗੱਲ ਕੀਤੀ ਹੈ ਕਿ ਜੁੱਤੀ ਜਿਹੜੀ ਹੈ ਉਸ ਨੂੰ ਅੱਜ ਕੱਲ੍ਹ ਸ਼ੌਂਕ ਦੇ ਵਜੋਂ ਪਾਇਆ ਜਾਂਦਾ ਹੈ।
ਹੂੰ। ਜੀ। ਜੀ।
ਮੈਂ ਕੱਲ੍ਹ ਵੀ ਬੋਲਿਆ ਸੀ ਕਿ ਜੇਕਰ ਅੱਜ ਆਪਣਾ ਦਿਲ ਕਰ ਰਿਹਾ ਤਾਂ ਆਪਾਂ ਜੁੱਤੀ ਪਾਵਾਂਗੇ, ਅਦਰਵਾਈਜ਼ ਨਹੀਂ।
ਹੂੰ।
ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਆਪਾਂ ਜੀਨਸ ਪਾ ਰਹੇ ਹਾਂ ਜਾਂ ਫਿਰ ਵੈਸਟਰਨ ਡਰੈਸਸ ਪਾ ਰਹੇ ਹਾਂ, ਆਪਾਂ ਉਹਨਾਂ ਨਾਲ ਹੀਲਸ ਪ੍ਰੈਫਰ ਕਰਦੇ ਹਾਂ।
ਹੂੰ। ਜੀ। ਹੂੰ।
ਤੇ ਪੰਜਾਬੀ ਸੂਟ ਦੇ ਨਾਲ ਵੀ ਕਈ ਕੁੜੀਆਂ ਜਿਹੜੀ ਹੀਲਸ ਹੈ ਉਹ ਪਾਉਂਦੀਆਂ ਨੇ, ਜਾਂ ਬੈਲੀ ਪਾਉਂਦੀਆਂ ਨੇ, ਜਾਂ ਸੈਂਡਲ ਪਾਉਂਦੀਆਂ ਨੇ।
ਹੀਲਸ ਪਾਉਂਦੀਆਂ ਨੇ। ਹੂੰ। ਜੀ।
ਤਾਂ ਇੱਥੇ ਮੈਨੂੰ ਲੱਗਦਾ ਹੈ ਕਿ ਜੇਕਰ ਆਪਾਂ ਜੁੱਤੀ ਦੀ ਵੀ ਗੱਲ ਕਰਦੇ ਹਾਂ ਤਾਂ ਪੰਜਾਬੀ ਜੁੱਤੀਆਂ ਹਾਲਾਂਕਿ ਪੰਜਾਬ ਦੇ ਵਿੱਚ ਤਾਂ ਦੇਖਣ ਨੂੰ ਮਿਲਦੀਆਂ ਨੇ, ਪਰ ਜੇਕਰ ਆਪਾਂ ਗੱਲ ਕਰੀਏ ਜ਼ਿਆਦਾਤਰ ਮੈਨੂੰ ਲੱਗਦਾ ਇੱਥੇ ਵੀਹ ਪਰਸੈਂਟ ਕੁੜੀਆਂ ਹੋਣਗੀਆਂ ਜੋ ਵੀਹ ਜਾਂ ਤੀਹ ਪਰਸੈਂਟ ਜੋ ਜੁੱਤੀ ਪ੍ਰੈਫਰ ਕਰਦੀਆਂ ਨੇ, ਅਦਰਵਾਈਜ਼ ਇੱਥੇ ਸੈਂਡਲ, ਹੀਲਸ ਸਭ ਕੁਝ ਆ ਚੁੱਕਿਆ ਜੀ।
ਜੀ। ਹੂੰ। ਜੀ। ਜਿਵੇਂ ਪਹਿਲਾਂ ਪਾਇਲ ਜਿਹੜੀ ਹੁਣ ਆਪਾਂ ਪਾਏ ਪਹਿਲਾਂ ਝਾਂਜਰ ਕਹਿ ਦਿੰਦੇ ਸੀਗੇ, ਪਰ ਹੁਣ ਉਹ ਵੀ ਮਤਲਬ ਫੈਸ਼ਨ ਲਈ ਹਲਕੀਆਂ ਪਾਉਣੀਆਂ ਪਸੰਦ ਕਰਨੀਆਂ, ਜਿਵੇਂ ਪਹਿਲਾਂ ਬਹੁਤ ਭਾਰੀ ਹੁੰਦੀਆਂ ਸੀਗੀਆਂ।
ਹੂੰ ਬਿਲਕੁਲ, ਦੇਖੋ ਪਾਇਲ ਦੀ ਤੁਸੀਂ ਗੱਲ ਕੀਤੀ ਹੈ, ਪਾਇਲ ਉਸ ਸਮੇਂ ਪਾਈ ਜਾਂਦੀ ਸੀ ਪੈਰਾਂ ਦੇ ਵਿੱਚ, ਕਿਤੇ ਨਾ ਕਿਤੇ ਸ਼ਿੰਗਾਰ ਦਾ ਇੱਕ ਜੀ।
ਹੂੰ। ਜੀ।
ਗਹਿਣਾ ਸੀ, ਗਹਿਣਾ ਸੀ ਇੱਕ।
ਹੂੰ।
ਤੇ ਅੱਜ ਕੱਲ੍ਹ ਕੀ ਹੈ, ਪਾਇਲ ਵੀ ਇੰਨਾ ਕੋਈ ਪ੍ਰੈਫਰ ਨਹੀਂ ਕਰਦਾ।
ਪਾਰਟ ਸੀ।
ਅੱਜ ਕੱਲ੍ਹ ਕੁੜੀਆਂ ਕੀ ਹੈ ਕਿ ਬ੍ਰੈਸਲੇਟ ਪਾ ਲਿਆ।
ਹੂੰ।
ਅੱਜ ਕੱਲ੍ਹ ਪੈਰਾਂ ਦੇ ਵਿੱਚ ਵੀ ਪਾਉਣ ਵਾਲੀ ਬ੍ਰੈਸਲੇਟਸ ਨੇ।
ਜੀ। ਹੂੰ।
ਅ, ਇੱਥੇ ਆਪਾਂ ਗੱਲ ਕਰਦੇ ਹਾਂ ਜੇਕਰ ਅ, ਤਾਂ ਬਹੁਤ ਸਿੰਪਲ ਜੀ ਚੇਨ ਹੁੰਦੀ ਹੈ ਇੱਕ, ਉਹਨੂੰ ਵੇਅਰ ਕੀਤਾ ਜਾਂਦਾ ਹੈ।
ਹੂੰ। ਜੀ।
ਤੇ ਜੇਕਰ ਗਲੇ ਦੀ ਵੀ ਆਪਾਂ ਗੱਲ ਕਰੀਏ, ਪਹਿਲਾਂ ਕੀ ਹੁੰਦਾ ਸੀ ਕਿ ਨੈਕਲੇਸ ਪਾਏ ਜਾਂਦੇ ਸੀਗੇ, ਹਾਰ ਪਾਏ ਜਾਂਦੇ ਸੀ।
ਹੂੰ।
ਅੱਜ ਕੱਲ੍ਹ ਕੀ ਹੈ, ਅੱਜ ਕੱਲ੍ਹ ਕੁੜੀਆਂ ਜੀਨਸ ਵੇਅਰ ਕਰਦੀਆਂ ਨੇ, ਤਾਂ ਅੱਜ ਕੱਲ੍ਹ ਕੀ ਹੈ ਕਿ ਬਹੁਤ ਜਿਹੜਾ ਇੱਕ ਹੁੰਦਾ ਨਾ ਚੋਕਰ ਗਲੇ ਦੇ ਵਿੱਚ ਪਾਉਣ ਵਾਲਾ, ਤਾਂ ਚੋਕਰ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੀਆਂ ਨੇ।
ਜੀ। ਹੂੰ। ਜੀ ਜੀ।
ਅੱਜ ਕੱਲ੍ਹ ਉਹੀ ਚੀਜ਼ ਹੈ ਕਿ ਕੁੜੀਆਂ ਇਹਨਾਂ ਚੀਜ਼ਾਂ ਨੂੰ ਹੈਵੀ ਮੰਨਣ ਲੱਗ ਚੁੱਕੀਆਂ ਨੇ।
ਹੂੰ। ਹੂੰ ਜਿਵੇਂ ਆਪਾਂ ਹੁਣ ਆਰਟੀਫਿਸ਼ੀਅਲ ਆਰਟੀਫਿਸ਼ੀਅਲ ਗਹਿਣੇ ਪਾਉਣ ਲੱਗ ਗਏ, ਪਹਿਲਾਂ ਹਾ ਰਾਣੀ ਹਾਰ ਪਾਏ ਜਾਂਦੇ ਸੀਗੇ।
ਜੀ। ਹੂੰ। ਹਾਂਜੀ, ਬਿਲਕੁਲ। ਦੇਖੋ, ਰਾਣੀ ਹਾਰ ਪਾਏ ਜਾਂਦੇ ਸੀ, ਕੰਨਾਂ 'ਚ ਪਿੱਪਲ ਪੱਤੀਆਂ ਪਾਈਆਂ ਜਾਂਦੀਆਂ ਸੀ।
ਹੂੰ। ਜੀ।
ਬਹੁਤ ਸਾਰੇ ਪੰਜਾਬੀ ਵਿਰਸੇ ਦੇ ਨਾਲ ਜੁੜੇ ਹੋਏ ਗਹਿਣੇ ਨੇ ਜਿਨ੍ਹਾਂ ਦਾ I think ਕਿਤੇ ਨਾ ਕਿਤੇ ਪੰਜਾਬ ਦਾ ਵਿਰਾਸਤ ਦੇ ਵਿੱਚ ਉਲੇਖ ਹੈ।
ਹੂੰ। ਜੀ।
ਪਰ ਅੱਜ ਕੱਲ੍ਹ ਕੀ ਹੈ ਕਿ ਪੰਜਾਬੀ ਵਿਰਸੇ ਨੂੰ ਸਾਈਡ ਰੱਖ ਕੇ ਆਪਾਂ ਜੋ ਪਾ ਰਹੇ ਹਾਂ ਆਰਟੀਫਿਸ਼ੀਅਲ ਚੀਜ਼ਾਂ।
ਜੀ।
ਹੁਣ ਜਿੱਦਾਂ ਆਪਾਂ ਖੁਦ ਦੀ ਵੀ ਗੱਲ ਕਰਦੇ ਹਾਂ, ਈਅਰਿੰਗਸ ਆਪਾਂ ਦੇਖੋ ਕਿੱਦਾਂ ਹੈ ਨਾ ਪ੍ਰੈਫਰ ਕਰਦੇ ਹਾਂ।
ਹੂੰ।
ਜਿੱਦਾਂ ਕਿ ਮੈਂ ਖੁਦ ਵੀ ਹੁਣੀ ਵੈਸਟਰਨ ਕਲਚਰ ਦੇ ਈਅਰਿੰਗਸ ਪਾਏ ਆ।
ਜੀ।
ਤਾਂ ਜੇਕਰ ਆਪਾਂ ਗੱਲ ਕਰੀਏ, ਉਸ ਸਮੇਂ ਕੀ ਹੁੰਦਾ ਸੀ, ਪੰਜਾਬੀ ਸੂਟ ਪਾਏ ਹੁੰਦੇ ਸੀ ਕੁੜੀਆਂ ਨੇ, ਤੇ ਪੰਜਾਬੀ ਸੂਟ ਦੇ ਵਿੱਚ ਪੰਜਾਬੀ ਜੁੱਤੀ, ਦੁਪੱਟਾ ਤੇ ਪਰਾਂਦੀ ਪਾਈ ਹੁੰਦੀ ਸੀ।
ਹੂੰ।
ਬਹੁਤ ਜ਼ਿਆਦਾ ਮੈਨੂੰ ਲੱਗਦਾ ਪਰਸਨੈਲਿਟੀ ਉਹਨਾਂ ਦੀ ਖਿਲ ਕੇ ਬਾਹਰ ਆਉਂਦੀ ਸੀ।
ਜੀ। ਜੀ। ਜਿਵੇਂ ਪਹਿਲਾਂ ਆਪਣੀਆਂ ਔਰਤਾਂ ਹੁੰਦੀਆਂ ਸੀ, ਉਹ ਸਿਰ 'ਤੇ ਦੁਪੱਟਾ ਲੈ ਕੇ ਰੱਖਦੀਆਂ ਸੀਗੀਆਂ, ਮਤਲਬ ਲਿਆ ਹੋਇਆ ਬਹੁਤ ਵਧੀਆ ਲੱਗਦਾ ਸੀਗਾ ਜੀ।
ਹੂੰ। ਜੀ। ਹੂੰ। ਬਿਲਕੁਲ। ਦੇਖੋ, ਪਹਿਲਾਂ ਕੀ ਸੀ ਕਿ ਅ, ਉਸ ਟਾਈਮ ਜ਼ਿਆਦਾਤਰ ਦੁਪੱਟਾ ਲਿਆ ਜਾਂਦਾ ਸੀ, ਪਰ ਅੱਜ ਕੱਲ੍ਹ ਕੀ ਹੈ ਕਿ ਦੁਪੱਟਾ ਦੁਪੱਟੇ ਦੀ ਵੀ ਪ੍ਰੈਫਰੈਂਸ ਘੱਟ ਗਈ ਹੈ।
ਹੂੰ।
ਅੱਜ ਕੱਲ੍ਹ ਤੁਸੀਂ ਦੇਖਿਆ, ਦੁਪੱਟਾ ਜੇਕਰ ਲਿਆ ਵੀ ਹੁੰਦਾ ਹੈ ਤਾਂ ਧੁੱਪ ਤੋਂ ਬਚਣ ਦੇ ਲਈ, ਧੁੱਪ ਤੋਂ ਬਚਣ ਦੇ ਲਈ ਇੱਥੇ ਦੁਪੱਟਾ ਪਾਇਆ ਜਾਂਦਾ ਹੈ।
ਜੀ। ਹੂੰ। ਜੀ।
ਤੇ ਸਪੈਸ਼ਲੀ ਗੱਲ ਇਹ ਹੈ ਕਿ ਦੇਖੋ, ਬਹੁਤ ਸਾਰੀਆਂ ਚੀਜ਼ਾਂ ਨੇ, ਦੁਪੱਟਾ ਹਾਲਾਂਕਿ ਅੱਜ ਵੀ ਬਹੁਤ ਸਾਰੀ ਕੁੜੀਆਂ ਲੈਂਦੀਆਂ ਨੇ ਸੂਟਾਂ ਦੇ ਨਾਲ, ਪਰ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਸਮੇਂ ਦੇ ਨਾਲ ਬਦਲੀਆਂ ਨੇ।
ਹੂੰ। ਹੂੰ।
ਦੁਪੱਟਾ ਹੋ ਗਿਆ, ਤੇ ਅੱਜ ਕੱਲ੍ਹ ਕੀ ਹੋ ਗਿਆ ਕਿ ਸਕਾਰਫ, ਛੋਟੇ ਛੋਟੇ ਸਕਾਰਫ ਆ ਚੁੱਕੇ ਨੇ, ਜੋ ਆਪਾਂ ਖੁਦ ਵੀ ਪ੍ਰੈਫਰ ਕਰਦੇ ਹਾਂ।
ਸਕਾਪ ਆ ਗਏ ਜੀ। ਹੂੰ। ਉਹ ਵੀ ਫੇਸ ਆਪਣਾ ਢੱਕਣ ਵਾਸਤੇ।
ਜੀ, ਉਹ ਵੀ ਫੇਸ ਢਕਿਆ ਜਾਏ, ਆਪਣੇ ਆਪ ਨੂੰ ਕਿਤੇ ਨਾ ਕਿਤੇ ਬਚਾਉਣ ਦੇ ਲਈ, ਸਨ ਰੇਜ਼ ਸਨ ਰੇਨਸ ਤੋਂ ਬਚਾਉਣ ਲਈ ਜਾਂ ਫਿਰ ਅ, ਗਰਮੀ ਤੋਂ ਬਚਣ ਦੇ ਲਈ।
ਜੀ। ਹੂੰ। ਜੀ। ਹੂੰ।
ਪਰ ਪਹਿਲਾਂ ਕੀ ਹੁੰਦਾ ਸੀ, ਚੁੰਨੀ ਵੀ ਇੱਕ ਗਹਿਣੇ ਦੇ ਵਿੱਚ ਆਉਂਦੀ ਸੀ।
ਹੂੰ।
ਆਪਾਂ ਸੋਚਦੇ ਸੀ ਕਿ ਇੱਕ ਚੁੰਨੀ ਆਪਣੀ ਇੱਜ਼ਤ ਹੈ। ਅੱਜ ਕੱਲ੍ਹ ਕੀ ਹੈ, ਵੈਸਟਰਨ ਡਰੈਸਿਸ ਆ ਚੁੱਕੀਆਂ ਨੇ ਜਿਨ੍ਹਾਂ ਦੇ ਨਾਲ ਚੁੰਨੀ ਦੀ ਜ਼ਰੂਰਤ ਹੀ ਨਹੀਂ ਪੈਂਦੀ, ਤਾਂ ਇੱਥੇ ਚੁੰਨੀ ਦਾ ਵੀ ਦੇਖੋ ਕਿਤੇ ਨਾ ਕਿਤੇ ਖਤਮ ਹੁੰਦਾ ਜਾ ਰਿਹਾ।
ਹੂੰ। ਜੀ।
ਜੀ।
ਜੀ, ਜਿਵੇਂ ਪਹਿਲਾਂ ਆਪਣੀ ਮਹਿੰਦੀ ਹੁੰਦੀ ਸੀਗੀ, ਹੱਥਾਂ 'ਤੇ ਲਗਾਈ ਜਾਂਦੀ ਸੀ, ਪਰ ਅੱਜ ਕੱਲ੍ਹ ਦੀਆਂ ਲੜਕੀਆਂ ਮਤਲਬ ਇੰਨੇ ਇੰਨੇ ਬਾਹਾਂ 'ਤੇ ਹੁਣ ਫੈਸ਼ਨ ਲਈ ਮਹਿੰਦੀ ਲਗਵਾਉਣ ਲੱਗ ਗਈਆਂ।
ਹੂੰ। ਜੀ।
ਜੀ।
ਬਿਲਕੁਲ, ਦੇਖੋ, ਮਹਿੰਦੀ ਵੀ ਇੱਕ ਸ਼ਿੰਗਾਰ ਦਾ ਹਿੱਸਾ ਸੀ।
ਹੂੰ।
ਅ ਸ਼ਗਨਾਂ ਸ਼ਗਨਾਂ ਦੇ ਟਾਈਮ ਦੇ ਵਿੱਚ ਕਿਸੇ ਦੇ ਘਰ ਵਿਆਹ ਆ ਗਿਆ ਜਾਂ ਕੋਈ ਹੋਰ ਫੰਕਸ਼ਨ ਆ ਗਿਆ ਖੁਸ਼ੀ ਦਾ, ਤਾਂ ਮਹਿੰਦੀ ਜਿਹੜੀ ਹੈ ਕੁੜੀਆਂ ਦੇ ਵੱਲੋਂ ਲਗਾਈ ਜਾਂਦੀ ਸੀ।
ਹੂੰ। ਜੀ।
ਤੇ ਪਹਿਲਾਂ ਕੀ ਹੁੰਦਾ ਸੀ ਕਿ ਗੋਲ ਜਿਹੜੀ ਮਹਿੰਦੀ ਹੁੰਦੀ ਸੀਗੀ, ਟਿੱਕੇ ਵਾਲੀ ਮਹਿੰਦੀ ਲਗਾਈ ਜਾਂਦੀ ਸੀ।
ਹੂੰ। ਗੋਲ ਮਹਿੰਦੀ ਟਿੱਕੇ ਵਾਲੀ। ਜੀ।
ਬਹੁਤ ਅੱਛੀ ਮੈਨੂੰ ਲੱਗਦਾ ਸਿੰਪਲ ਸਿਟੀ ਸੀ ਉਸ ਜ਼ਮਾਨੇ ਦੇ ਵਿੱਚ।
ਹੂੰ।
ਅੱਜ ਕੱਲ੍ਹ ਕੀ ਹੈ, ਆਪਾਂ ਮਹਿੰਦੀ ਬਹੁਤ ਸਾਰੀ ਲਗਾ ਤਾਂ ਲੈਂਦੇ ਹਾਂ, ਪਰ ਅੱਜ ਕੱਲ੍ਹ ਮਹਿੰਦੀ ਦਾ ਰਿਵਾਜ ਵੀ ਬਹੁਤ ਘਟਿਆ ਵੀਰਪਾਲ।
ਜੀ। ਹੂੰ।
ਜੇਕਰ ਦੇਖੋ ਪਹਿਲਾਂ ਕੀ ਹੁੰਦਾ ਸੀ, ਅ, ਤੀਆਂ ਦਾ ਜਿਵੇਂ ਤਿਉਹਾਰ ਆਉਂਦਾ ਸੀ, ਪੰਜਾਬ ਦਾ ਸਭ ਤੋਂ ਫੇਮਸ ਤਿਉਹਾਰ ਤੀਆਂ ਦਾ ਹੀ ਮੰਨਿਆ ਜਾਂਦਾ ਹੈ, ਤੇ ਹੁਣ ਤੀਆਂ ਆਉਣ ਵੀ ਵਾਲੀਆਂ ਨੇ ਜਿੱਦਾਂ ਕਿ ਆਪਾਂ ਨੂੰ ਪਤਾ ਹੈ।
ਜੀ। ਹੂੰ। ਆਉਣ ਵਾਲੀ ਨੇ।
ਤਾਂ ਇੱਥੇ ਪਤਾ ਕੀ ਹੈ, ਅ, ਜਿੱਦਾਂ ਅੱਜ ਕੱਲ੍ਹ ਕੀ ਹੈ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਮਹਿੰਦੀ ਨਹੀਂ ਲਵਾਈ ਜਾਂਦੀ, ਅੱਜ ਕੱਲ੍ਹ ਉਹੀ ਗੱਲ ਹੈ ਕਿ ਟੈਟੂ ਵਗੈਰਾ ਬਣਵਾ ਲਏ ਜਾਂਦੇ ਨੇ।
ਜੀ। ਜੀ। ਹੂੰ।
ਤਾਂ ਅ, ਜਿੱਦਾਂ ਪਹਿਲਾਂ ਕੀ ਹੁੰਦਾ ਸੀ ਕਿ ਮਹਿੰਦੀ ਲਵਾ ਲਈ, ਮਹਿੰਦੀ ਨੂੰ ਆਪਾਂ ਦਿਖਾਉਂਦੇ ਸੀ ਦੂਜਿਆਂ ਨੂੰ, ਸੋਹਣੀ ਲੱਗਦੀ ਸੀ।
ਹੂੰ। ਜੀ।
ਪਰ ਅੱਜ ਕੱਲ੍ਹ ਕੁੜੀਆਂ ਕੀ ਹੈ ਕਿ ਹੱਥ ਤੇ ਇੱਥੇ ਟੈਟੂ ਹੋ ਗਿਆ ਜਾਂ ਫਿਰ ਹਨਾ ਬਾਂਹ ਦੇ ਉੱਤੇ ਟੈਟੂ ਹੋ ਗਿਆ, ਟੈਟੂ ਵਗੈਰਾ, ਹਾਂਜੀ, ਆਪਣੇ ਸਰੀਰ ਤੇ ਟੈਟੂ ਬਣਵਾ ਲਏ।
ਜੀ। ਜੀ, ਆਪਣੇ ਸਰੀਰ ਤੇ ਵੀ ਕਈ ਵਾਰ ਬਣਵਾ ਲਏ।
ਤਾਂ ਉਹ ਸਾਰੀਆਂ ਚੀਜ਼ਾਂ ਨਵੀਆਂ ਨਵੀਆਂ ਚੀਜ਼ਾਂ ਨੇ ਲੈ ਲਈ ਹੈ, ਪੁਰਾਣੀਆਂ ਚੀਜ਼ਾਂ ਪਿੱਛੇ ਰਹਿ ਚੁੱਕੀਆਂ ਨੇ, ਨਵੀਆਂ ਚੀਜ਼ਾਂ ਆ ਚੁੱਕੀਆਂ ਨੇ।
ਜੀ। ਹੂੰ। ਜੀ।
ਪਹਿਲਾਂ ਕੀ ਸੀ, ਮਹਿੰਦੀ ਦੇ ਨਾਲ ਡਿਜ਼ਾਈਨ ਬਣਾਏ ਜਾਂਦੇ ਸੀ, ਪਰ ਅੱਜ ਕੱਲ੍ਹ ਲੋਕਾਂ ਨੂੰ ਇੱਦਾਂ ਹੁੰਦਾ ਕਿ ਪਰਮਾਨੈਂਟ ਡਿਜ਼ਾਈਨ ਹੋਏਗਾ ਤੇ ਟੈਟੂ ਉਹ ਬਣਵਾ ਲੈਂਦੇ ਨੇ।
ਹੂੰ। ਜੀ।
ਜੀ।
ਹੂੰ। ਜਿਵੇਂ ਲੜਕਿਆਂ ਦਾ ਪਹਿਰਾਵਾ ਸੀਗਾ, ਮਤਲਬ ਉਹ ਵੀ ਹੁਣ ਟੈਟੂ ਬਣਵਾਉਣ ਲੱਗ ਗਏ, ਪਹਿਲਾਂ ਦੇ ਨਹੀਂ ਸੀ।
ਹੂੰ।
ਤੇ ਹੁਣ ਆਪਾਂ ਗੱਲ ਕਰੀਏ ਜੇ ਬਜ਼ੁਰਗ ਔਰਤਾਂ ਹੁੰਦੀਆਂ ਸੀ, ਉਹ ਵੀ ਪਹਿਲਾਂ ਵਾਲੀਆਂ ਪਾ ਕੇ ਰੱਖਦੀਆਂ ਸੀ, ਪਰ ਹੁਣ ਲੁੱਟਾਂ ਖੋਹਾਂ ਦੀਆਂ ਵਾਰਦਾਤ ਤੋਂ ਡਰਦੀਆਂ ਮਾਰੀਆਂ ਉਹ ਵੀ ਨਹੀਂ ਪਾਉਂਦੀਆਂ ਜੀ।
ਹੂੰ। ਜੀ ਬਿਲਕੁਲ, ਦੇਖੋ ਬਹੁਤ ਸਾਰੀਆਂ ਚੀਜ਼ਾਂ ਨੇ ਇਸ ਦੇ ਵਿੱਚ।
ਹੂੰ।
ਅ, ਸਮੇਂ ਦੇ ਨਾਲ ਹਰ ਚੀਜ਼ ਬਦਲੀ ਹੈ, ਸਮੇਂ ਦੇ ਨਾਲ ਕ੍ਰਾਈਮ ਵੀ ਵਧੇ ਨੇ, ਸਮੇਂ ਦੇ ਨਾਲ ਪਹਿਰਾਵੇ ਵੀ, ਖਾਣ ਪਾਨ ਵੀ, ਹਰ ਚੀਜ਼ 'ਚ ਮੈਨੂੰ ਲੱਗਦਾ ਇੱਥੇ ਫਰਕ ਪਿਆ ਹੈ।
ਜੀ। ਹੂੰ। ਜੀ।
ਪਰ ਜੇਕਰ ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਪੁਰਾਣੇ ਟਾਈਮ 'ਚ ਬਜ਼ੁਰਗ ਔਰਤਾਂ ਵੀ ਇੱਥੇ ਜਿਹੜਾ ਕੰਨਾਂ ਦੇ ਵਿੱਚ ਵਾਲੀਆਂ ਪਾ ਕੇ ਰੱਖਦੀਆਂ ਸੀ, ਤਾਂ ਕਿਤੇ ਨਾ ਕਿਤੇ ਉਹ ਉਹਨਾਂ ਦੀ ਇੱਕ ਸਿੰਪਲਸਿਟੀ ਨੂੰ ਦਿਖਾਉਂਦਾ ਸੀ।
ਜੀ। ਹੂੰ।
ਦੇਖੋ ਪਾਇਆ ਹੁੰਦਾ ਸੀ ਉਹਨਾਂ ਨੇ, ਨੱਕ ਵਿੱਚ ਕੋਕਾ ਹੁੰਦਾ ਸੀ, ਬਾਲੀਆਂ ਹੁੰਦੀਆਂ ਸੀ, ਗਲੇ ਦੇ ਵਿੱਚ ਵੀ ਚੈਨ ਵਗੈਰਾ ਹੁੰਦੀ ਸੀ।
ਜੀ। ਹੂੰ। ਜੀ।
ਅੱਜ ਕੱਲ੍ਹ ਕੀ ਹੈ ਕਿ ਅੱਜ ਕੱਲ੍ਹ ਜੇਕਰ ਬਜ਼ੁਰਗ ਮਹਿਲਾਵਾਂ ਨੇ, ਪਹਿਲੀ ਗੱਲ ਤਾਂ ਡਰ ਦੀ ਮਾਰੀਆਂ ਪਾਉਂਦੀਆਂ ਨੇ ਕਿ ਕੋਈ ਚੈਨ ਨਾ ਖਿੱਚ ਕੇ ਲੈ ਜਾਏ, ਕਿਉਂਕਿ ਬਹੁਤ ਸਾਰੀਆਂ ਅਜਿਹੀਆਂ ਜਿਹੜੀ ਵਾਰਦਾਤਾਂ ਨੇ ਉਹ ਨਿਕਲ ਕੇ ਸਾਹਮਣੇ ਵੀ ਆਉਂਦਾ ਹੈ, ਤੇ ਅੱਜ ਕੱਲ੍ਹ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਅ, ਫਰਕ ਪਿਆ ਜੀ।
ਜੀ। ਹੂੰ। ਜੀ। ਜੀ। ਜਿਵੇਂ ਪਹਿਲਾਂ ਲੜਕੀਆਂ ਦੇ ਮੰਗਲ ਸੂਤਰ ਪਾਏ ਜਾਂਦੇ ਸੀ, ਪਰ ਹੁਣ ਉਹ ਵੀ ਮਤਲਬ ਲੋਕਟ ਦੇ ਤੌਰ ਤੇ ਪਾਉਂਦੀਆਂ ਨੇ।
ਹੂੰ। ਬਿਲਕੁਲ ਵੀਰਪਾਲ, ਮੰਗਲ ਸੂਤਰ ਇੱਕ ਐਸੀ ਚੀਜ਼ ਹੈ, ਹਿੰਦੂ ਧਰਮ ਦੇ ਵਿੱਚ ਤਾਂ ਬਹੁਤ ਜ਼ਿਆਦਾ ਇਸ ਨੂੰ ਮਾਨਤਾ ਮਿਲੀ ਹੋਈ ਹੈ।
ਜੀ। ਹੂੰ।
ਪਰ ਜੇਕਰ ਆਪਾਂ ਅੱਜ ਦੀ ਗੱਲ ਕਰੀਏ, ਅੱਜ ਕੱਲ੍ਹ ਦਾ ਮੰਗਲ ਸੂਤਰ ਦੇਖਿਆ ਤੁਸੀਂ, ਇੱਕ ਚੈਨ ਹੁੰਦੀ ਹੈ ਵਿੱਚ ਚਾਰ ਚਾਰ ਜਾਂ ਪੰਜ ਤੋਂ ਕਾਲੇ ਮੋਤੀ ਹੋਣਗੇ ਤੇ ਕੋਈ ਡਿਜ਼ਾਈਨਰ ਜਾਂ ਲੋਕਟ ਹੋਏਗਾ।
ਜੀ। ਬਸ। ਹੂੰ। ਜੀ। ਹੂੰ। ਜੀ।
ਮੈਨੂੰ ਲੱਗਦਾ ਕਿ ਇਹ ਸਾਰੀਆਂ ਚੀਜ਼ਾਂ ਦੇਖੋ ਸਮੇਂ ਦੇ ਨਾਲ ਬਦਲਦੀਆਂ ਜਾ ਰਹੀਆਂ ਨੇ।
ਪਹਿਲਾਂ ਹੈਵੀ ਹੁੰਦਾ ਸੀਗਾ।
ਪਹਿਲਾਂ ਕੀ ਸੀ, ਪਹਿਲਾਂ ਰੈਗੂਲਰ ਔਰਤਾਂ ਪਾ ਕੇ ਰੱਖਦੀਆਂ ਸੀ, ਪਰ ਅੱਜ ਕੱਲ੍ਹ ਕੀ ਹੈ ਕਿ ਅ, ਵਿਆਹ ਤੋਂ ਬਾਅਦ ਕੁਝ ਸਮੇਂ ਪਾਇਆ ਤੇ ਫਿਰ ਆਪਾਂ ਉਤਾਰ ਦਿੰਨੇ ਆ ਉਸ ਚੀਜ਼ ਨੂੰ।
ਜੀ। ਹੂੰ। ਜੀ। ਹੂੰ।
ਤਾਂ ਅੱਜ ਕੱਲ੍ਹ ਤਾਂ ਵੈਸੇ ਕਈ ਵਾਰ ਤਾਂ ਪਤਾ ਹੀ ਨਹੀਂ ਚੱਲਦਾ ਕਿ ਸਾਹਮਣੇ ਵਾਲੀ ਕੋਈ ਕੁੜੀ ਵਿਆਹੀ ਹੋਈ ਹੈ।
ਜੀ।
ਕਿਉਂ? ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਜੇਕਰ ਕਿਸੇ ਦੇ ਮੰਗਲ ਸੂਤਰ ਹੁੰਦਾ ਸੀ, ਮੰਗ ਭਰੀ ਹੁੰਦੀ ਸੀ, ਤਾਂ ਆਪਾਂ ਨੂੰ ਇੱਥੇ ਲੱਗਦਾ ਸੀ ਕਿ ਹਾਂ ਸਾਹਮਣੇ ਵਾਲਾ ਵਿਆਹਿਆ ਹੋਇਆ।
ਹੂੰ। ਜੀ।
ਅੱਜ ਕੱਲ੍ਹ ਇਹ ਸਭ ਚੀਜ਼ਾਂ ਜਿਹੜੀਆਂ ਨੇ ਚੇਂਜ ਹੁੰਦੀਆਂ ਜਾ ਰਹੀਆਂ ਨੇ। ਮੰਗਲ ਸੂਤਰ ਦੀ ਥਾਂ ਜਿਹੜੀ ਕਿਤੇ ਨਾ ਕਿਤੇ ਚੈਨ ਨੇ ਲੈ ਲਈ ਹੈ, ਉਸਦੇ ਵਿੱਚ ਸਿਰਫ ਚਾਰ ਉੱਦਾਂ ਜਿੱਦਾਂ ਮੈਂ ਦੱਸਿਆ ਕਾਲੇ ਮੋਤੀ ਹੁੰਦੇ ਨੇ, ਤਾਂ ਉਹੀ ਚੀਜ਼ ਆਪਾਂ ਮੰਗਲ ਸੂਤਰ ਬਣਾਤੀ ਹੈ।
ਜੀ। ਹੂੰ। ਹੂੰ।
ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਇੱਥੇ ਚੇਂਜ ਹੋਈ ਹੈ ਇਹ ਸਭ ਚੀਜ਼ਾਂ ਜੀ।
ਜੀ, ਪਹਿਲਾਂ ਲੜਕੀਆਂ ਦੇ ਗੂੜੇ ਗੂੜੇ ਸੂਟ ਹੁੰਦੇ ਸੀਗੇ, ਮਤਲਬ ਜਿਹੜੀ ਕੁਆਰੀ ਲੜਕੀ ਹੁੰਦੀ ਸੀ ਉਹਦੇ ਵੀ ਗੂੜਾ ਹੀ ਸੂਟ ਪਾਇਆ ਹੁੰਦਾ ਸੀ।
ਹੂੰ ਹੂੰ ਹਾਂਜੀ।
ਪਰ ਜੇ ਹੁਣ ਆਪਾਂ ਵਿਆਹੀ ਹੋਈਆਂ ਦੇ ਵੀ ਦੇਖ ਲਈਏ, ਉਹ ਨਾ ਫਿੱਕੇ ਸੂਟ ਪਾਉਣਾ ਪਸੰਦ ਕਰਨਗੀਆਂ।
ਬਿਲਕੁਲ, ਦੇਖੋ ਵਿਆਹੀ ਹੋਈ ਕੋਈ ਕੁੜੀ ਹੋਵੇ ਜਾਂ ਬਜ਼ੁਰਗ ਮਹਿਲਾ ਹੋਵੇ, ਕੋਈ ਵੀ ਹੈ, ਦੇਖੋ ਪੁਰਾਣੇ ਜ਼ਮਾਨੇ 'ਚ ਕੀ ਸੀਗਾ ਕਿ ਫਿੱਕੇ ਸੂਟਾਂ ਦਾ ਜੋ ਰੁਝਾਨ ਸੀਗਾ ਉਹ ਸਿਰਫ ਹੁੰਦਾ ਸੀ ਬਜ਼ੁਰਗ ਔਰਤਾਂ ਦੇ ਲਈ, ਪਰ ਅੱਜ ਕੱਲ੍ਹ ਕੀ ਹੈ ਕਿ ਹਰ ਲੇਡੀ ਇੱਥੇ ਫਿੱਕੇ ਸੂਟ ਪ੍ਰੈਫਰ ਕਰਦੀ ਹੈ।
ਹੂੰ। ਜੀ। ਜੀ।
ਕੁੜੀ ਹੋ, ਛੋਟੀ ਕੁੜੀ ਹੋਵੇ, ਕੋਈ ਮਿਡਲ ਏਜਡ ਲੇਡੀ ਹੋਵੇ ਜਾਂ ਬਜ਼ੁਰਗ ਔਰਤ ਹੋਵੇ, ਮੈਨੂੰ ਲੱਗਦਾ ਸਾਰੇ ਹੀ ਅੱਜ ਕੱਲ੍ਹ ਜਿਹੜੇ ਨਿਊਡ ਸ਼ੇਡ ਨੇ ਉਹ ਜ਼ਿਆਦਾ ਪ੍ਰੈਫਰ ਕਰਦੇ ਨੇ, ਕਿਉਂਕਿ ਅੱਜ ਕੱਲ੍ਹ ਇੱਕ ਤਾਂ ਇੱਦਾਂ ਹੈ ਕਿ ਗਰਮੀ ਬਹੁਤ ਹੈ, ਜਿੱਦਾਂ ਆਪਾਂ ਨੂੰ ਪਤਾ ਹੁਣ ਗਰਮੀਆਂ ਦਾ ਸੀਜ਼ਨ ਹੈ, ਤਾਂ ਸੂਟਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਗੂੜੇ ਗੂੜੇ ਜਿਹੜੇ ਸੂਟ ਨੇ ਉਹਨਾਂ ਦਾ ਰਿਵਾਜ਼ ਖਤਮ ਹੋ ਚੁੱਕਿਆ।
ਹੂੰ। ਜੀ। ਹੂੰ। ਜੀ। ਹੂੰ। ਜੀ।
ਪਹਿਲਾਂ ਕੀ ਹੁੰਦਾ ਸੀ ਕਿ ਕਢਾਈ ਕਢਾਈ ਕੀਤੇ ਹੋਏ ਜਿਹੜੇ ਸੂਟ ਘਰਾਂ ਦੇ ਵਿੱਚ ਸਿਲਵਾ ਕੇ, ਸਿਲਾਈ ਵੀ ਪਹਿਲਾਂ ਘਰਾਂ ਦੇ ਵਿੱਚ ਔਰਤਾਂ ਖੁਦ ਕਰ ਲੈਂਦੀਆਂ ਸੀ, ਤਾਂ ਅੱਜ ਕੱਲ੍ਹ ਕੀ ਹੈ, ਰੈਡੀਮੇਡ ਕੁੜਤੇ ਆ ਗਏ ਨੇ ਤੇ ਉਹਨਾਂ ਨੇ ਜਿਹੜੀ ਜਗ੍ਹਾ ਹੈ ਇਹਨਾਂ ਸਾਰੀਆਂ ਚੀਜ਼ਾਂ ਦੀ ਲੈ ਲਈ ਹੈ ਜੀ।
ਹੂੰ। ਹੱਥੀਂ ਕਢਾਈ ਸੀ। ਹੂੰ। ਜੀ। ਹੂੰ। ਜੀ। ਜਿਵੇਂ ਪਹਿਲਾਂ ਇੱਕ ਫੁਲਕਾਰੀ ਦੁਪੱਟਾ ਹੁੰਦਾ ਸੀਗਾ, ਮਤਲਬ ਉਹ ਹਰੇਕ ਰਸਮ 'ਤੇ ਲਿਆ ਜਾਂਦਾ ਸੀਗਾ।
ਹੂੰ ਜੀ।
ਜੇ ਆਪਾਂ ਜਿਸ ਲੜਕੇ ਦਾ ਵਿਆਹ ਜਾਂ ਲੜਕੀ ਦਾ ਵਿਆਹ ਮਾਤਾ ਪਿਤਾ ਦੇ ਮਤਲਬ ਮਾਤਾ ਦੇ ਲਈ ਹੁੰਦੀ ਸੀਗੀ ਉਹ ਫੁਲਕਾਰੀ।
ਹੂੰ
ਪਰ ਅੱਜ ਕੱਲ੍ਹ ਜਿਹੜੇ ਬੱਚੀਆਂ ਹੁੰਦੀਆਂ, ਜਿਵੇਂ ਫੰਕਸ਼ਨ ਹੁੰਦੇ ਨੇ, ਉਹ ਲੈਂਦੀਆਂ ਨੇ, ਮਤਲਬ ਬਸ ਇਹ ਮਤਲਬ ਰਿਵਾਜ਼ ਇੱਕ ਫ ਉਹਦੇ ਫੈਸ਼ਨ ਦੇ ਤੌਰ 'ਤੇ ਹੀ ਰਹਿ ਗਿਆ।
ਹੂੰ ਬਿਲਕੁਲ ਵੀਰਪਾਲ, ਦੇਖੋ ਫੁਲਕਾਰੀ ਦੀ ਤੁਸੀਂ ਗੱਲ ਕੀਤੀ ਹੈ, ਫੁਲਕਾਰੀ ਵੀ ਆਪਾਂ ਕਹਿ ਦਈਏ ਕਿ ਪਹਿਲਾਂ ਕੁੜੀਆਂ ਨੂੰ ਬਹੁਤ ਲੈਣ ਦਾ ਸ਼ੌਂਕ ਸੀ, ਪਰ ਅੱਜ ਕੱਲ੍ਹ ਕੀ ਹੈ, ਫੁਲਕਾਰੀ ਸਿਰਫ ਉਹ ਕੁੜੀਆਂ ਦੇ ਦੇਖੀ ਜਾ ਸਕਦੀ ਹੈ ਜੋ ਕਿ ਕਿਸੇ ਫੰਕਸ਼ਨ ਦੇ ਵਿੱਚ ਜਾ ਰਹੀ ਹੈ ਜਾਂ ਸੱਭਿਆਚਾਰਕ ਪ੍ਰੋਗਰਾਮ ਦੇ ਵਿੱਚ ਜਾ ਰਹੀ ਹੈ, ਤਾਂ ਉਹਨਾਂ ਦੇ ਹੀ ਆਪਾਂ ਸਿਰਾਂ ਉੱਤੇ ਜਿਹੜੀ ਫੁਲਕਾਰੀ ਹੈ ਉਹ ਦੇਖਦੇ ਹਾਂ।
ਜੀ। ਹੂੰ। ਜੀ। ਜੀ।
ਤੇ ਫੁਲਕਾਰੀ ਵੀ ਜਿਹੜੀ ਹੈ ਦੇਖੋ ਬਹੁਤ ਜ਼ਿਆਦਾ ਸੋਹਣੀ ਲੱਗਦੀ ਸੀ ਲਈ ਹੋਈ ਕੁੜੀਆਂ ਦੇ ਸੂਟ ਸੂਟ ਭਾਵੇਂ ਸਿੰਪਲ ਹੋਵੇ, ਪਰ ਫੁਲਕਾਰੀ ਉਸ ਨੂੰ ਕਿਤੇ ਨਾ ਕਿਤੇ ਇੱਕ ਡਿਜ਼ਾਈਨ ਦਿੰਦੀ ਸੀ, ਇੱਕ ਲੁੱਕ ਦਿੰਦੀ ਸੀ।
ਹੂੰ। ਜੀ। ਹੂੰ।
ਤਾਂ ਇਹ ਲੁੱਕ ਹੁਣ ਸਮੇਂ ਦੇ ਨਾਲ ਨਾਲ ਚੇਂਜ ਹੁੰਦਾ ਜਾ ਰਿਹਾ ਹੈ ਜੀ।
ਜੀ। ਜਿਵੇਂ ਪਹਿਲਾਂ ਲੜਕਿਆਂ ਦੇ ਕੁੜਤੇ ਪਜਾਮੇ ਨਾਲ ਕੈਂਠੇ ਪਾਏ ਜਾਂਦੇ ਸੀ, ਪਰ ਹੁਣ ਜਿੱਥੇ ਪੈਂਟ ਕੋਟ ਆ ਚੁੱਕੇ ਨੇ।
ਹੂੰ ਬਿਲਕੁਲ, ਆਪਾਂ ਕੱਲ ਦੇ ਲਾਈਵ ਦੇ ਵਿੱਚ ਵੀ ਦੇਖੋ ਇੱਥੇ ਗੱਲ ਕੀਤੀ ਹੈ ਵੀਰਪਾਲ ਕਿ ਜਿੱਥੇ ਲੇਡੀਜ਼ ਦਾ ਹਾਰ ਸ਼ਿੰਗਾਰ ਚੇਂਜ ਹੋਇਆ, ਉੱਥੇ ਜਿਹੜਾ ਬੰਦਿਆਂ ਦਾ ਪਹਿਰਾਵਾ ਵੀ ਹੈ ਉਹ ਵੀ ਚੇਂਜ ਹੋਇਆ।
ਜੀ। ਹੂੰ।
ਪਹਿਲਾਂ ਕੁੜਤੇ ਚਾਦਰੇ ਪਾਏ ਜਾਂਦੇ ਸੀ, ਬਹੁਤ ਸਾਰੀਆਂ ਚੀਜ਼ਾਂ ਸੀ। ਅੱਜ ਕੱਲ੍ਹ ਕੀ ਹੈ, ਮੁੰਡਿਆਂ ਦਾ ਵੀ ਜਿਹੜਾ ਪੈਂਟ ਸ਼ਰਟ ਹੋ ਗਿਆ ਹੈ ਤੇ ਫਾਰਮਲ 'ਚ ਜ਼ਿਆਦਾ ਦੇਖੇ ਜਾ ਸਕਦੇ ਨੇ ਮੁੰਡੇ, ਜਾਂ ਫਿਰ ਅੱਜ ਕੱਲ੍ਹ ਮੁੰਡੇ ਜ਼ਿਆਦਾ ਪਾਉਂਦੇ ਨੇ ਲੋਅਰ ਟੀ ਸ਼ਰਟ, ਇਹ ਸਾਰੀਆਂ ਚੀਜ਼ਾਂ ਹੋ ਗਈਆਂ ਨੇ।
ਜੀ। ਹੂੰ। ਜੀ।
ਸਪੈਸ਼ਲੀ ਅੱਜ ਕੱਲ੍ਹ ਜਿਹੜੇ ਦੇਖੋ ਬਹੁਤ ਸਾਰੇ ਮੁੰਡੇ ਹਾਲਾਂਕਿ ਹਲੇ ਵੀ ਬੰਨ੍ਹਦੇ ਨੇ ਪੱਗਾਂ, ਤੇ ਪੱਗਾਂ ਦੇ ਵਿੱਚ ਪਰਸਨੈਲਿਟੀ ਵੀ।
ਹੂੰ। ਉਹਨਾਂ ਦਾ ਪਰ ਜਿੱਥੇ ਲੜਕੇ ਹੇਅਰ ਸਟਾਈਲ ਕਰਾਉਂਦੇ ਨੇ, ਵਾਲ ਕਟਿੰਗ ਕਰਵਾ ਕੇ।
ਹੂੰ ਜੀ ਹਾਂਜੀ, ਬਟ ਉੱਥੇ ਹੀ ਕੁਛ ਜਿਹੜੇ ਲੜਕੇ ਨੇ ਦੇਖੋ ਹੇਅਰ ਸਟਾਈਲ ਕਰਵਾ ਲੈਂਦੇ ਨੇ, ਬਾਲ ਕਟਵਾ ਲੈਂਦੇ ਨੇ।
ਹੂੰ
ਹਾਲਾਂਕਿ ਚਲੋ ਠੀਕ ਹੈ, ਪਰਸਨੈਲਿਟੀ ਵਾਈਜ਼ ਤਾਂ ਠੀਕ ਲੱਗਦੇ ਆ, ਬਟ ਸਮੇਂ ਦੇ ਨਾਲ ਨਾਲ ਜੇਕਰ ਔਰਤਾਂ ਦਾ ਸ਼ਿੰਗਾਰ ਬਦਲਿਆ ਤਾਂ ਉੱਥੇ ਮੁੰਡਿਆਂ ਦਾ ਮੁੰਡਿਆਂ ਦਾ ਆਪਾਂ ਇਹੀ ਸ਼ਿੰਗਾਰ ਕਹਿ ਸਕਦੇ ਹਾਂ, ਤਾਂ ਇੱਥੇ ਇਹ ਸਭ ਚੀਜ਼ਾਂ ਵੀ ਇੱਥੇ ਬਦਲੀਆਂ ਨੇ ਜੀ।
ਜੀ ਜੀ ਹੂੰ ਹੂੰ ਜੀ। ਤਾਂ ਜੇ ਆਪਾਂ ਹੋਰ ਗੱਲ ਕਰੀਏ ਤਾਂ ਲੜਕੀਆਂ ਦੇ ਬਹੁਤ ਹਾਰ ਸ਼ਿੰਗਾਰ ਬਦਲ ਚੁੱਕਾ ਹੈ।
ਹੂੰ ਜੀ
ਤਾਂ ਤੁਸੀਂ ਜਾਂਦੇ ਜਾਂਦੇ ਮਾਨਸੂ ਜੀ ਹੋਰ ਕੀ ਵਿਚਾਰ ਦੇਣਾ ਚਾਹੋਗੇ?
ਬਿਲਕੁਲ ਵੀਰਪਾਲ, ਦੇਖੋ ਜਾਂਦੇ ਜਾਂਦੇ ਮੈਂ ਸਭ ਨੂੰ ਇਹੀ ਪ੍ਰੈਫਰ ਕਰਨਾ ਚਾਹਾਂਗੀ ਕਿ ਹਾਰ ਸ਼ਿੰਗਾਰ ਆਪਣਾ ਵਿਰਾਸਤੀ ਚੀਜ਼ ਹੈ।
ਜੀ।
ਹਾਲਾਂਕਿ ਅੱਜ ਵੀ ਬਹੁਤ ਕੁੜੀਆਂ ਨੂੰ ਹੈ ਸ਼ੌਂਕ ਜੋ ਕਿਤੇ ਨਾ ਕਿਤੇ ਹਾਰ ਸ਼ਿੰਗਾਰ ਦੇ ਵਿੱਚ ਬਿਲੀਵ ਰੱਖਦੀਆਂ ਨੇ, ਪਰ ਇੱਥੇ ਅੱਜ ਕੱਲ੍ਹ ਕੀ ਹੈ ਕਿ ਜ਼ਮਾਨਾ ਜ਼ਿਆਦਾ ਸਿੰਪਲ ਹੋ ਚੁੱਕਿਆ ਹੈ, ਤਾਂ ਇੱਥੇ ਜ਼ਿਆਦਾਤਰ ਸਿੰਪਲ ਚੀਜ਼ਾਂ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਹੈ।
ਹੂੰ ਜੀ। ਹੂੰ
ਪਰ ਜੇਕਰ ਹਾਰ ਸ਼ਿੰਗਾਰ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਇੱਕ ਹਾਰ ਸ਼ਿੰਗਾਰ ਇੱਕ ਔਰਤ ਦਾ ਗਹਿਣਾ ਹੁੰਦਾ ਸੀ ਤੇ ਅਸਲ ਗਹਿਣਾ ਆਪਾਂ ਇਹੀ ਕਹਿ ਸਕਦੇ ਹਾਂ, ਕਿਉਂਕਿ ਸਿੰਪਲਸਿਟੀ ਅੰਦਰੋਂ ਦਿਲ ਸਿੰਪਲ ਹੁੰਦਾ ਸੀ ਪਰ ਪਹਿਰਾਵਾ ਉਹ ਸ਼ਿੰਗਾਰ ਪੂਰਾ ਕਰਦੇ ਸੀ।
ਜੀ। ਜੀ।
ਪਰ ਅੱਜ ਕੱਲ੍ਹ ਕੀ ਹੈ, ਆਪਾਂ ਸਿੰਪਲ ਹੋ ਚੁੱਕੇ ਹਾਂ ਪਰ ਦਿਲ ਦੇਖੋ ਉਦਾਂ ਹੀ ਆਪਾਂ ਕਹਿ ਸਕਦੇ ਹਾਂ। ਤਾਂ ਇੱਥੇ ਇਹਨਾਂ ਸਭ ਚੀਜ਼ਾਂ ਦੇ ਵਿੱਚ ਆਪਾਂ ਨੂੰ ਇੱਥੇ ਬਿਲੀਵ ਕਰਨਾ ਚਾਹੀਦਾ ਹੈ ਕਿ ਹਾਰ ਸ਼ਿੰਗਾਰ ਬਹੁਤ ਹੱਦ ਤੱਕ ਵੱਧ ਚੁੱਕਿਆ ਹੈ ਤੇ ਘੱਟ ਚੁੱਕਿਆ ਹੈ, ਸੌਰੀ।
ਜੀ। ਹੂੰ
ਤੇ ਇੱਥੇ ਜਿਹੜੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਚੇਂਜ ਹੁੰਦੀਆਂ ਜਾ ਰਹੀਆਂ ਨੇ, ਜ਼ਮਾਨਾ ਬਦਲਦਾ ਜਾ ਰਿਹਾ।
ਤੁਸੀਂ ਜਾਂਦੇ ਜਾਂਦੇ ਅਸੀਂ ਤੁਹਾਨੂੰ ਮੈਸੇਜ ਦੇਣਾ ਚਾਹ ਰਹੇ ਹਾਂ ਵੀ ਹੁਣ ਸਾਵਣ ਆ ਰਿਹਾ, ਵੀ ਤੁਸੀਂ ਸਾਰੇ ਆਪਣੇ ਪਤੀ ਵਾਸਤੇ ਵੀ ਉਹ ਹਾਰ ਸ਼ਿੰਗਾਰ ਵਿਰਸਾ ਵਾਪਸ ਲਿਆਓ।
ਜ਼ਮਾਨੇ ਨੂੰ ਲੈ ਕੇ ਇੱਥੇ ਹਾਰ ਸ਼ਿੰਗਾਰ ਨੂੰ ਲੈ ਕੇ ਬਹੁਤ ਸਾਰੇ ਕੁੜੀਆਂ ਨੂੰ ਇੱਥੇ ਚਾਹੀਦਾ ਹੈ ਕਿ ਉਹਨਾਂ ਨੂੰ ਆਪਣੇ ਵਿਰਸੇ ਨੂੰ ਸੰਭਾਲਣ ਦੀ ਜ਼ਰੂਰਤ ਵੀ ਹੈ ਜੀ।
ਜੀ। ਤਾਂ ਅਸੀਂ ਤੁਹਾਨੂੰ ਜਾਂਦੇ ਜਾਂਦੇ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਪਹਿਲਾਂ ਵਾਲਾ ਵਿਰਸਾ ਆਪਣਾ ਦੁਬਾਰਾ ਲਿਆਓ। ਤਾਂ ਇਹ ਤੁਹਾਡੇ ਤੇ ਰੂ ਰੂਬਰੂ ਅਸੀਂ ਕੀਤਾ ਅੱਜ ਪ੍ਰੋਗਰਾਮ। ਤਾਂ ਇਸੇ ਤਰ੍ਹਾਂ ਵੇਖਦੇ ਰਹੋ Aone Punjabi T V. ਮੈਨੂੰ ਤੇ ਮਾਨਸੂ।